ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel FARMER LIFE ਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਗੰਗਾ ਤੋਂ, ਤੇ ਇਹ ਆਪਣੇ ਪਿੰਡ ਦੇ ਵਿੱਚ ਰਾਸ਼ੀ ਕੰਪਨੀ ਵਾਲਿਆਂ ਨੇ ਬੀਜਾਂ ਸੰਬੰਧੀ ਇੱਕ ਕੈਂਪ ਲਾਇਆ ਤੇ ਉਸੇ ਦੀ ਵੀਡੀਓ ਤੇ ਕਰਾਂਗੇ ਆਪਾਂ ਵੀਡੀਓ ਨੂੰ ਸ਼ੁਰੂ।
ਜੋ ਕਿ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਤੁਸੀਂ ਅੱਜ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਹੋ, ਤਾਂ ਮੇਰੀ ਇੱਕ ਬੇਨਤੀ ਹੈ ਪਲੀਜ਼ ਤੁਹਾਨੂੰ, ਇੱਕ ਤਾਂ ਫੋਨ ਆਪਦੇ ਥੋੜ੍ਹੇ ਜਿਹਾ ਸਵਿਚ ਆਫ ਕਰ ਲਿਓ। ਇੱਕ ਜਿਹੜਾ ਸ਼ੋਰ ਸ਼ਰਾਬਾ ਬੋਲਬਾਲ ਹੈ, ਉਹ ਆਪਾਂ 5 ਤੋਂ 10 ਮਿੰਟ ਵਾਸਤੇ ਥੋੜ੍ਹੀ ਜਿਹੀ ਟਿਕਾ ਕਰਕੇ ਜੋ ਵੀ ਗੱਲਬਾਤ ਡਾਕਟਰ ਸਾਹਿਬ ਦੱਸਣਗੇ, ਮੇਰੇ ਨਾਲ ਜੋ ਸਾਂਝੀ ਕਰਨੀ ਹੈ, ਜੋ ਤੁਹਾਡੇ ਮਨ ਦੇ ਅੰਦਰ ਸਵਾਲ ਜਵਾਬ ਨੇ ਕੰਪਨੀ ਦੇ ਪ੍ਰਤੀ ਜਾਂ ਆਉਣ ਵਾਲੀ ਫਸਲ ਦੇ ਪ੍ਰਤੀ, ਉਹ ਤੁਸੀਂ ਸਾਡੇ ਨਾਲ ਮੀਟਿੰਗ ਤੋਂ ਬਾਅਦ ਸਾਂਝੇ ਕਰਨੇ। ਪਲੀਜ਼ 10 ਮਿੰਟ ਤੁਸੀਂ ਆਪਦੇ ਫੋਨ ਸਾਇਲੈਂਟ ਕਰ ਲਿਓ ਤੇ ਆਪਾਂ ਗੱਲਾਂ ਬਾਤਾਂ ਕਰਾਂਗੇ। ਮੈਂ ਸਭ ਤੋਂ ਪਹਿਲਾਂ ਆਪਦੀ ਤਰਫੋਂ, ਕੰਪਨੀ ਦੀ ਤਰਫੋਂ ਤੁਹਾਡਾ ਜੀ ਆਇਆਂ ਧੰਨਵਾਦ ਕਰਦਾ ਹਾਂ। ਤੇ ਆਪਾਂ ਗੱਲ ਕਰਦੇ ਹਾਂ ਆਉਣ ਵਾਲੀ ਫਸਲ ਦੀ, ਜੋ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਝੋਨਾ ਤੇ ਮੱਕੀ, ਮੱਕੀ ਦੇ ਵਿੱਚ ਸਾਈਲੇਜ ਮੱਕੀ, ਪਕਾਵੀਂ ਮੱਕੀ ਤਾਂ ਹੋਰ ਫਸਲਾਂ ਦਾ ਜਿਹੜਾ ਤੁਸੀਂ ਆਉਣ ਵਾਲਾ ਆਗਾਜ਼ ਕਰਨਾ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਜਿਹੜੀ ਆਪਣੀ ਜਿਹੜੀ ਇਸ ਟਾਈਮ ਖੜੀ ਹੋਈ ਫਸਲ ਹੈ ਕਣਕ ਦੀ, ਇਹ ਪ੍ਰਮਾਤਮਾ ਸੁੱਖ ਸ਼ਾਂਤੀ ਨਾਲ ਕੱਟੀ ਜਾਵੇ। ਤਾਂ ਜੇ ਮੈਂ ਗੱਲ ਕਰਾਂ ਢਾਂਚੇ ਦੀ, ਤਾਂ ਦੁਨੀਆ ਦੇ ਉੱਤੇ ਡਾਕਟਰ ਨੂੰ ਸਭ ਤੋਂ ਵੱਡਾ ਰੱਬ ਮੰਨਿਆ ਜਾਂਦਾ ਹੈ ਵੀ ਡਾਕਟਰ ਜੇ ਮਨੁੱਖੀ ਸਰੀਰ ਨੂੰ ਬਚਾਉਂਦਾ ਹੈ ਤਾਂ ਕਿਸਾਨ। ਜੇ ਆਪਾਂ ਮਨੁੱਖੀ ਸਰੀਰ ਦੇ ਡਾਕਟਰ ਦੀ ਗੱਲ ਕਰੀਏ ਤਾਂ ਉਹਦੇ ਕੋਲੇ ਸ਼ਾਇਦ ਆਪਾਂ ਆਪਦੇ ਸਰੀਰ ਦਾ ਚੈੱਕਅਪ ਕਰਾਉਣ ਜਾਈਏ ਤਾਂ ਆਪਾਂ ਨੂੰ ਅਲਟਰਾਸਾਊਂਡ, ਐਕਸਰੇ, ECG ਐਸਾ ਵਗੈਰਾ ਕਰਕੇ ਫੇਰ ਉਹ ਆਪਦੀ ਫਾਈਨਲ ਰਿਪੋਰਟ ਤੇ ਪਹੁੰਚਦਾ ਹੈ। ਪਰ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਡਾਕਟਰ ਹੈ ਕਿਸਾਨ, ਉਹ ਆਪਦੀਆਂ ਨੰਗੀਆਂ ਅੱਖਾਂ ਨਾਲ ਫਸਲ ਨੂੰ ਦੇਖ ਕੇ ਦੱਸ ਦਿੰਦਾ ਬਾਹਰ ਖੜਾ ਵੀ ਮੇਰੀ ਫਸਲ ਦੇ ਅੰਦਰ ਆਹ ਬਿਮਾਰੀ ਹੈ ਤੇ ਮੈਂ ਆਹ ਚੀਜ਼ ਦਾ ਇੱਥੇ ਛਿੜਕਾਅ ਕਰਨਾ ਹੈ ਤੇ ਆਹ ਮੇਰਾ ਹੱਲ ਹੋ ਜਾਊਗਾ ਤੇ ਮੇਰੀ ਫਸਲ ਹੈ ਜਿਹੜੀ ਸੁਰੱਖਿਅਤ ਹੋ ਜਾਊਗੀ, ਬਚ ਜਾਊਗੀ। ਤੇ ਜੇ ਮੈਂ ਸਰੀਰ ਦੇ ਢਾਂਚੇ ਦੀ ਗੱਲ ਕਰਾਂ ਤਾਂ ਸਾਡਾ 206 ਹੱਡੀਆਂ ਦਾ ਬਣਿਆ ਹੋਇਆ ਸਰੀਰ ਕਾਹਦੇ ਢਾਂਚੇ ਤੇ ਖੜਾ? ਕੈਲਸ਼ੀਅਮ ਦੇ ਢਾਂਚੇ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ। ਜੇ ਆਪਾਂ ਕੈਲਸ਼ੀਅਮ ਦੀ ਗੱਲ ਕਰੀਏ ਤਾਂ ਕੈਲਸ਼ੀਅਮ ਪਾਵਾਂਗੇ ਕਿੱਥੋਂ ਆਪਾਂ? ਕੈਲਸ਼ੀਅਮ ਆਪਾਂ ਨੂੰ ਦੁੱਧ ਦੇ ਰਾਹੀਂ ਹੋਊਗਾ ਤੇ ਦੁੱਧ ਆਪਾਂ ਲਵਾਂਗੇ ਕਿੱਥੋਂ? ਪਸ਼ੂ ਤੋਂ। ਜੇਕਰ ਪਸ਼ੂ ਦੇ ਅੰਦਰੋਂ ਦੁੱਧ ਲੈਣਾ ਤਾਂ ਪਸ਼ੂ ਨੂੰ ਸੇਫ ਰੱਖਣਾ ਪਊਗਾ, ਉਹਨੂੰ ਤੰਦਰੁਸਤ ਰੱਖਣਾ ਪਊ। ਤੇ ਉਹਨੂੰ ਤੰਦਰੁਸਤ ਰੱਖਾਂਗੇ ਕਾਹਦੇ ਨਾਲ? ਕਿਉਂਕਿ ਉਹਨੂੰ ਤੰਦਰੁਸਤ ਜਿਹੜਾ ਫੂਡ, ਭੋਜਨ, ਖਾਣਾ ਦੇਣਾ ਪਊਗਾ ਆਪਾਂ ਨੂੰ, ਫੇਰ ਸਾਡਾ ਪਸ਼ੂ ਜਿਹੜਾ ਤੰਦਰੁਸਤ ਰਹੂਗਾ, ਫੇਰ ਅਸੀਂ ਉਹ ਤੋਂ ਦੁੱਧ ਜਿਹੜਾ ਕੈਲਸ਼ੀਅਮ ਆਪਦੇ ਅੰਦਰ ਸਰੀਰ ਦੇ ਲਵਾਂਗੇ, ਬੱਚੇ ਆਪਦੇ ਤੰਦਰੁਸਤ ਆਗੇ, ਫੇਰ ਆਪਣਾ ਜਿਹੜਾ ਦੇਸ਼ ਤੇ ਸਮਾਜ ਹੈ ਜਿਹੜਾ ਕੁਦਰਤੀ ਢਾਂਚੇ ਦੇ ਅੰਦਰ ਜਿਉ ਸਕਦਾ। ਤੇ ਹੁਣ ਮੈਂ ਕੈਲਸ਼ੀਅਮ ਦੀ ਗੱਲ ਕਰਾਂ, ਉਹ ਆਪਾਂ ਨੂੰ ਆਊਗਾ ਕਿੱਥੋਂ? ਕੈਲਸ਼ੀਅਮ ਆਊਗਾ ਜਿਵੇਂ ਤੁਸੀਂ ਵੱਖ-ਵੱਖ ਤਰ੍ਹਾਂ ਦੇ ਪੱਠੇ ਪਸ਼ੂਆਂ ਵਾਸਤੇ ਬੀਜਦੇ ਉਹਦੇ ਅੰਦਰੋਂ ਆਊਗਾ। ਜੇ ਤੁਸੀਂ ਡਾਇਰੈਕਟ ਕੈਲਸ਼ੀਅਮ ਲੈਣਾ ਤਾਂ ਕੈਲਸ਼ੀਅਮ ਜ਼ਮੀਨ ਦੇ ਅੰਦਰ ਵੀ ਠੋਸਣਾ ਪਊਗਾ, ਫਸਲ ਦੇ ਉੱਪਰ ਵੀ ਕਰਨਾ ਪਊਗਾ। ਤਾਂ ਜਿਹੜਾ ਪਸ਼ੂ ਪੱਠੇ ਖਾਣਗੇ ਉਹਦੇ ਅੰਦਰੋਂ ਜੋ ਵੀ ਢਾਂਚਾ ਆਊਗਾ ਆਪਣੇ ਅੰਦਰ ਸਰੀਰ ਆਪਣਾ ਅਬਜ਼ਰਵ ਕਰਦਾ। ਤਾਂ ਮੈਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਤੁਸੀਂ ਫਸਲ ਬੀਜਣ ਜਾ ਰਹੇ ਹੋ ਸਾਈਲੇਜ ਵਾਲੀ ਮੱਕੀ, ਇਹਦੇ ਤੁਹਾਨੂੰ ਕੀ ਫਾਇਦੇ ਤੇ ਕੀ ਨੁਕਸਾਨ ਹੋਏ ਆ, ਇਹ ਤੁਸੀਂ ਮੀਟਿੰਗ ਤੋਂ ਬਾਅਦ ਸਾਡੇ ਨਾਲ ਸਾਂਝੇ ਕਰਨੇ ਆ। ਵੀ ਕਈ ਪਿੰਡਾਂ ਦੇ ਅੰਦਰ ਲੋਕ ਇਹ ਗੱਲ ਕਹਿੰਦੇ ਆ ਵੀ ਸਾਡੇ ਪਸ਼ੂ ਰਹਿੰਦੇ ਨਹੀਂ ਜੀ, ਸਾਡੇ ਪਸ਼ੂ ਟਾਈਮ ਤੇ ਬੋਲਦੇ ਨਹੀਂ ਜੀ, ਸਾਡੇ ਪਸ਼ੂ ਟਾਈਮ ਨਾਲ ਸੂੰਦੇ ਨਹੀਂ ਜੀ। ਇਹ ਲੋਕਾਂ ਦੇ ਸਵਾਲ ਨੇ, ਕਿਉਂਕਿ ਸਵਾਲ ਕਰਨਾ ਬਹੁਤ ਵੱਡੀ ਗੱਲ ਹੈ। ਜਿਹੜਾ ਬੰਦਾ ਸਵਾਲ ਨਹੀਂ ਕਰਦਾ ਮੀਟਿੰਗ ਨੂੰ ਦੇਖ ਕੇ ਜਾਂ ਕਿਸੇ ਦੀ ਗੱਲ ਨੂੰ ਸੁਣ ਕੇ, ਮਤਲਬ ਇਹਦਾ ਮਤਲਬ ਅਸੀਂ ਸਮਝਦੇ ਵੀ ਉਹਨੇ ਮੀਟਿੰਗ ਨੂੰ ਸੁਣਿਆ ਹੀ ਨਹੀਂ।
ਸਵਾਲ ਤਾਂ ਹਰੇਕ ਬੰਦੇ ਦਾ ਹੱਕ ਬਣਦਾ, ਰਾਈਟ ਬਣਦਾ ਕਰਨਾ, ਪਰ ਸਵਾਲ ਜਿਹੜਾ ਇੱਕ ਉਲਝਣ ਵਾਲਾ ਸਵਾਲ ਹੋਵੇ, ਬੇਤੁਕਾ ਸਵਾਲ, ਉਹ ਮਾਇਨੇ ਨਹੀਂ ਰੱਖਦਾ। ਸਵਾਲ ਉਹ ਹੋਵੇ ਜਿਹੜਾ ਤੁਹਾਨੂੰ ਠੋਸ ਜਵਾਬ ਮਿਲ ਸਕੇ ਕੋਈ। ਤਾਂ ਸਵਾਲ ਜਵਾਬ ਕਰਨਾ ਤੁਹਾਡਾ ਹਿੱਸਾ ਹੈ, ਤੁਸੀਂ ਮੀਟਿੰਗ ਤੋਂ ਬਾਅਦ ਸਾਡੇ ਨਾਲ ਕਰ ਸਕਦੇ ਹੋ। ਤਾਂ ਆਪਾਂ ਹੁਣ ਗੱਲ ਕਰੀਏ ਮੱਕੀ ਦੀ। ਮੱਕੀ ਆਉਣ ਵਾਲੀ ਫਸਲ ਆ ਆਪਣੀ, ਆਪਾਂ ਆਪਦੇ ਪਸ਼ੂ ਨੂੰ ਸੇਵ ਕਰਨੇ, ਮੱਕੀ ਆਉਣ ਵਾਲੀ ਫਸਲ ਹੈ ਤੇ ਤੁਸੀਂ ਕਿਹੜਾ ਮੱਕੀ ਦਾ ਬੀਜ ਤੁਸੀਂ ਬੀਜਣਾ ਹੈ, ਕਿਹੜੀ ਮੱਕੀ ਤੁਹਾਨੂੰ ਲਾਹੇਵੰਦ ਹੈ, ਕਿਹੜੀ ਮੱਕੀ ਤੁਹਾਡੇ ਪਸ਼ੂਆਂ ਨੂੰ ਤੰਦਰੁਸਤ ਰੱਖ ਸਕਦੀ ਹੈ, ਕਿਹੜੀ ਮੱਕੀ ਤੁਹਾਨੂੰ ਘੱਟ ਰੁਪਈਆਂ ਦੇ ਵਿੱਚ ਲੱਗ ਸਕਦੀ ਹੈ, ਤੁਹਾਡੀ ਜੇਬ ਦੇ ਵਿੱਚ 2 ਰੁਪਈਏ ਪੈਣਗੇ। ਮੈਂ ਹੁਣ ਡਾਕਟਰ ਸਾਹਿਬ ਨੂੰ ਕਹਾਂਗਾ, ਬੇਨਤੀ ਕਰੂੰਗਾ, ਤੁਹਾਡੇ ਨਾਲ ਮੱਕੀ ਦੇ ਵਿਸ਼ੇ ਤੇ ਸਾਰੀ ਗੱਲਬਾਤ ਜਿਹੜੀ ਸਾਂਝੀ ਕਰਨਗੇ। ਮੇਰੇ ਬੋਲ ਦਾ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਤੇ ਮੈਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ।
ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜਿਹੜਾ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਤਾਂ ਜਿਵੇਂ ਕਿ ਅਸੀਂ ਰਾਸ਼ੀ ਕੰਪਨੀ ਤੋਂ ਆਏ ਹਾਂ, ਤਾਂ ਰਾਸ਼ੀ ਦੀ ਗੱਲ ਕਰੀਏ ਤਾਂ ਲਗਭਗ ਏਰੀਆ ਦੇ ਵਿੱਚ ਜ਼ਿਮੀਂਦਾਰ ਸਾਰੇ ਜਾਣਦੇ ਹੀ ਆ। ਤਾਂ ਮੇਨ ਜਿਹੜਾ ਰਾਸ਼ੀ ਨੂੰ ਲੋਕ ਜਾਣਦੇ ਸੀਗੇ ਪਹਿਲਾਂ ਨਰਮੇ ਕਰਕੇ ਜਾਣਦੇ ਸੀਗੇ। ਲਗਭਗ 70 ਤੋਂ 80% ਬਿਜਾਈ ਜਿਹੜੀ ਪੰਜਾਬ, ਹਰਿਆਣਾ ਜਾਂ ਪੂਰੇ ਆਪਣੇ ਇੰਡੀਆ ਦੇ ਵਿੱਚ ਹੁੰਦੀ ਆ, ਤਾਂ ਉਹ ਜਿਹੜਾ ਹੈਗਾ ਰਾਸ਼ੀ ਕੰਪਨੀ ਦੇ ਬੀਜ ਜ਼ਿਮੀਂਦਾਰ ਲਾਉਣਾ ਪਸੰਦ ਕਰਦੇ। ਰਾਸ਼ੀ ਕੰਪਨੀ ਦੀ ਗੱਲ ਕਰੀਏ ਤਾਂ ਕਾਫੀ ਪੁਰਾਣੀ ਕੰਪਨੀ ਆ, 1973 ਤੋਂ ਸਟਾਰਟ ਹੋਈ ਸੀਗੀ। ਲਗਭਗ 50 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਤੇ ਰਾਸ਼ੀ ਨੂੰ ਜਿਹੜਾ ਹੈਗਾ ਬੀਜ ਦਿੰਦਾ ਹੋਇਆ। ਇਕੱਲੇ ਬੀਜਾਂ ਦੀ ਕੰਪਨੀ ਆ। ਪੰਜ ਫਸਲਾਂ ਦੀ ਹੋਰ ਦੀ ਗੱਲ ਕਰੀਏ, ਉਹਦੇ ਵਿੱਚ ਜਿਹੜਾ ਹੈਗਾ ਮੱਕਾ ਜਿਹੜਾ ਆਪਾਂ ਸਾਈਲੇਜ ਵਾਲਾ ਲਾ ਰਹੇ ਹਾਂ ਪਿਛਲੇ 3-4 ਸਾਲ ਤੋਂ, ਜਾਂ ਆਪਾਂ ਚਾਰੇ ਵਾਲਾ ਮੱਕਾ ਲਾਉਣੇ ਆ, ਮੱਕੇ ਦੇ ਜਿਹੜੇ ਹੈਗੇ ਬੀਜ ਆ ਰਹੇ ਨੇ ਕੰਪਨੀ ਦੇ। ਸਰੋਂ ਦੇ ਵਿੱਚ ਗੱਲ ਕਰੀਏ ਤਾਂ ਨਾਰਮਲ ਕੀ ਹੈ, ਸਰੋਂ ਦੀ ਗੱਲ ਕਰਦੇ ਹਾਂ ਆਪਾਂ, ਸਰੋਂ ਜਿਹੜਾ ਹੈਗਾ ਇੱਕੋ ਸਰੋਂ ਕੰਪਨੀਆਂ ਦੇ ਰਹੀਆਂ ਨੇ, ਹਰੇਕ ਮਿੱਟੀ ਦੇ ਵਿੱਚ ਉਹ ਹੀ ਲਵਾ ਰਹੀਆਂ ਨੇ। ਪਰ ਰਾਸ਼ੀ ਇੱਕ ਇਹੋ ਜਿਹੀ ਕੰਪਨੀ ਆ ਜਿਹੜੀ ਮਿੱਟੀ ਦੇ ਹਿਸਾਬ ਨਾਲ ਕੰਮ ਕਰਦੀ। ਇਹਨਾਂ ਦੀ ਰਾਸ਼ੀ ਦੀ ਆਪਦੀ R&D ਆ, ਆਪਦੇ ਜਿਹੜੇ ਹੈਗੇ ਰਿਸਰਚ ਸੈਂਟਰ ਹੈਗੇ ਆ, ਆਪਦੇ ਬਰੀਡਰ ਨੇ। ਕਿਸੇ ਤੋਂ ਜਿਹੜਾ ਹੈਗਾ ਕਈ ਕੰਪਨੀ ਕੀ ਕਰਦੇ ਆ ਵੀ ਦੂਸਰੇ ਤੋਂ ਪ੍ਰੋਡਕਟ ਲੈ ਕੇ ਵੇਚਦੀਆਂ ਕੰਪਨੀਆਂ। ਜਿਹੜਾ ਇਹ ਆਪਦਾ ਪ੍ਰੋਡਕਟ ਜਿਹੜਾ ਲਗਭਗ 6-7 ਸਾਲ ਤੋਂ ਕੰਪਨੀ ਦਾ ਆਪਦਾ ਸਮਾਂ ਲੱਗਦਾ। ਉਸ ਤੋਂ ਬਾਅਦ ਜਿਹੜਾ ਹੈਗਾ 3 ਸਾਲ ਸਾਡੇ ਕੋਲੇ ਆਉਂਦਾ ਹੈਗਾ। ਅਸੀਂ ਪਿੰਡਾਂ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਂ ਤੇ ਟਰਾਇਲ ਲਾਉਣਾ, ਜਦੋਂ ਇੱਥੋਂ ਪਾਸ ਹੁੰਦੀ ਹੈ ਫਿਰ ਜਾ ਕੇ ਜਿਹੜਾ ਹੈਗਾ ਦੁਕਾਨਦਾਰ ਨੂੰ ਦਿੰਦੇ ਹਾਂ ਵੇਚਣ ਵਾਸਤੇ। ਤਾਂ ਮੱਕੇ ਦੇ ਵਿੱਚ ਕੰਮ ਕਰ ਰਹੀ ਹੈ ਕੰਪਨੀ। ਬਾਜਰਾ ਜਿਹੜਾ ਹੈਗਾ ਪਕਾਵਾਂ ਬਾਜਰਾ ਆਉਂਦਾ। ਸਰੋਂ ਦੇ ਬੀਜ ਜਿਹੜਾ ਹੈਗਾ ਤਿੰਨ ਸਾਡੇ ਸਰੋਂ ਦੇ ਬੀਜ ਆਉਂਦੇ ਨੇ ਹਾਈਬ੍ਰਿਡ, ਤਿੰਨੋਂ ਜਿਹੜਾ ਹੈਗਾ ਅਲੱਗ-ਅਲੱਗ ਮਿੱਟੀ ਦੇ ਨੇ। ਨਾਰਮਲ ਕੀ ਹੈ ਜਿਹੜਾ ਹੈਗਾ ਇੱਕੋ ਬੀਜ ਸਰੋਂ ਦਾ ਹਰੇਕ ਥਾਂ ਲੱਗਦਾ। ਨਰਮੇ ਦੇ ਬੀਜ ਜਿਵੇਂ ਜ਼ਿਮੀਂਦਾਰ ਲਾਉਂਦਾ ਜਾਂ ਮਿੱਟੀ ਹਿਸਾਬ ਨਾਲ ਲਾਉਂਦਾ ਹੈਗਾ, 73 ਬੀਜ ਹੋਰ ਮਿੱਟੀ ਦੇ 76 ਹੋਰ 446 ਆ ਰਿਹਾ ਹੈਗਾ, 951 ਵੈਰਾਈਟੀਆਂ ਆ ਰਹੀਆਂ ਨੇ ਨਰਮੇ ਦੀਆਂ। ਉਹ ਜਿਹੜਾ ਹੈਗਾ ਮਿੱਟੀ ਹਿਸਾਬ ਨਾਲ ਜਿਵੇਂ ਜ਼ਿਮੀਂਦਾਰ ਲਾਉਂਦਾ, ਉਵੇਂ ਸਰੋਂ ਦੇ ਬੀਜ ਭਾਰੀ ਮਿੱਟੀ ਵਾਸਤੇ ਹੋਰ ਹੈ, ਹਲਕੀ ਵਾਸਤੇ ਹੋਰ ਹੈ, ਦਰਮਿਆਨੀ ਵਾਸਤੇ ਹੋਰ ਹੈ। ਪਕਾਵਾਂ ਬਾਜਰਾ ਜਿਹੜਾ ਹੈਗਾ ਰਾਸ਼ੀ ਕੰਪਨੀ ਦਾ ਆ ਰਿਹਾ ਹੈਗਾ। ਤੇ ਕਣਕ ਦੇ ਬੀਜ ਜਿਹੜੇ ਲੱਗੇ ਹੋਏ ਨੇ ਐਤਕੀ ਸਰਤਾਜ ਦੇ ਨਾਮ ਤੋਂ ਅਸੀਂ ਵੈਰਾਈਟੀ ਦਿੰਦੇ ਹਾਂ। ਤਾਂ ਮੇਨ ਜਿਹੜੀ ਵੈਰਾਈਟੀ ਦੀ ਉਹਦੀ ਕਣਕ ਬਾਰੇ ਵੀ ਤੁਹਾਨੂੰ ਦੱਸਦੇ ਹਾਂ, ਜਿਵੇਂ ਚੱਲ ਰਹੀ ਆਪਣੀ ਫਸਲ, ਆਪਾਂ ਇਹ ਤੋਂ ਬਾਅਦ ਕਟਾਈ ਕਰਾਂਗੇ। ਤਾਂ ਕਣਕ ਦੇ ਵਿੱਚ ਜਿਹੜਾ ਹੈਗਾ ਹਰ ਸਾਲ ਯੂਨੀਵਰਸਿਟੀਆਂ ਦੇ ਕਾਫੀ ਬੀਜ ਆਉਂਦੇ ਨੇ, ਦੋ ਤਿੰਨ ਬੀਜ ਹਰ ਸਾਲ ਆਉਂਦੇ ਨੇ। ਆਪਾਂ ਜਿਹੜਾ ਹੈਗਾ ਇੱਕ ਛੱਡ ਕੇ ਦੂਸਰੇ ਤੇ ਹੋ ਜਾਂਦੇ ਆ।
ਸਾਡਾ ਵੀ ਜਿਹੜਾ ਹੈਗਾ ਰਿਸਰਚ ਜਿਹੜਾ ਹੈਗਾ ਸਰਤਾਜ ਦੇ ਨਾਮ ਤੇ ਅਸੀਂ ਦਿੰਦੇ ਹਾਂ। ਮੇਨ ਉਹਦੀ ਕੁਆਲਿਟੀ ਦੀ ਗੱਲ ਕਰੀਏ ਵੀ ਜਿਵੇਂ ਗਰਮੀ ਪੈ ਰਹੀ ਆ ਹੁਣ, ਚਲੋ ਐਤਕੀ ਤਾਂ ਕਣਕਾਂ ਕੀ ਸੀਗੀਆਂ ਵੀ ਜਿਹੜੇ ਟਾਈਮ ਤੇ ਕਣਕਾਂ ਪਕਾ ਲਿਆ, ਮੌਸਮ ਠੰਡਾ ਰਿਹਾ, ਕਣਕਾਂ ਜਿਹੜੇ ਵੀ ਬੀਜ ਲੱਗਿਆ, ਘਰ ਦਾ ਬੀਜ ਲਾਇਆ ਸੀਗਾ ਉਹ ਵੀ ਚੰਗਾ ਹੈਗਾ, ਕਿਸੇ ਯੂਨੀਵਰਸਿਟੀ ਦਾ ਲਾਇਆ ਉਹ ਵੀ ਚੰਗਾ, ਜਾਂ ਕਿਸੇ ਕੰਪਨੀ ਵਾਲੇ ਦਾ ਲਾਇਆ ਹੈਗਾ ਉਹ ਵੀ ਚੰਗਾ ਹੈਗਾ। ਤੇ ਸਰਤਾਜ ਜਿਹੜੀ ਅਸੀਂ ਵੈਰਾਈਟੀ ਦਿੰਦੇ ਹਾਂ, ਮੇਨ ਜਿਹੜਾ ਹੈਗਾ ਉਹ ਗਰਮੀ ਪ੍ਰਤੀ ਟੋਲਰੈਂਟ ਹੈ, ਗਰਮੀ ਨੂੰ ਸਹਿਣ ਕਰਦੀ ਹੈ। ਨੋਰਮਲ ਕੀ ਹੁੰਦਾ ਵੀ ਜਿਹੜੇ ਸਾਲਾਂ ਦੇ ਵਿੱਚ ਗਰਮੀ ਪੈਂਦੀ ਹੈ ਆਪਣੇ ਕਣਕ ਤੇ, ਤਾਂ ਕਣਕ ਜਿਹੜੀ 60-65 ਮਣ ਵਾਲੀ ਆਪਣੀ 50 ਮਣ ਤੇ ਆ ਜਾਂਦੀ ਹੈ, 52 ਮਣ ਤੇ ਆ ਜਾਂਦੀ ਹੈ। ਤਾਂ ਉੱਥੇ ਕੀ ਹੈਗਾ, ਗਰਮੀ ਕਰਕੇ ਜਿਹੜਾ ਹੈਗਾ ਝਾੜ ਆਪਣੇ ਘਟ ਜਾਂਦੇ ਆ। ਤਾਂ ਜਿਹੜੀ ਰਾਸ਼ੀ ਦੇ ਅਸੀਂ ਸਰਤਾਜ ਕਣਕ ਦਿੰਦੇ ਆ ਜ਼ਿਮੀਂਦਾਰ ਨੂੰ, ਤੇ ਉਹ ਜਿਹੜਾ ਹੈਗਾ ਗਰਮੀ ਦੇ ਪ੍ਰਤੀ ਸਹਿਣਸ਼ੀਲ ਹੈ। ਜਿਵੇਂ ਫੁੱਲ ਗਰਮੀ ਪੈ ਗਈ ਤਾਂ ਉੱਥੇ ਜਿਹੜਾ ਹੈਗਾ ਤੁਹਾਨੂੰ 10 ਮਣ ਦਾ, 8 ਮਣ ਦਾ ਵੱਟਾ ਮਿਲੂਗਾ। ਨੋਰਮਲ ਕੀ ਹੈ, ਜਿਵੇਂ ਜ਼ਿਮੀਂਦਾਰ ਨੇ ਐਤਕੀ ਲਾਂਗਾ ਹੋਊਗਾ, ਐਤਕੀ 5-7 ਮਣ ਦਾ ਵੱਟਾ ਜ਼ਿਮੀਂਦਾਰ ਨੂੰ ਉੱਥੇ ਦੇਖਣ ਨੂੰ ਮਿਲਦਾ। ਇੱਕ ਆਪਾਂ ਕੀ ਕਰਦੇ ਹਾਂ, ਨਵੀਂ ਕੋਈ ਵੀ ਵੈਰਾਈਟੀ ਲਾਉਣੇ ਆ, ਜਾਂ ਤਾਂ ਆਪਾਂ ਜਿਹੜਾ ਹੈਗਾ ਝਾੜ ਲੈਂਦੇ ਨਹੀਂਗੇ, ਜੇ ਲੈਂਦੇ ਆਗੇ ਤਾਂ ਕੀ ਕਰਦੇ ਹਾਂ ਆਪਾਂ ਜਿਹੜਾ ਹੈਗਾ ਮਸ਼ੀਨ ਆਪਣੇ 2 ਕਿੱਲਿਆਂ ਦੇ ਵਿੱਚ ਲੱਗੀ ਹੈ, ਕਿੱਲੇ ਦੇ ਵਿੱਚ ਹੋਰ ਵੈਰਾਈਟੀ ਲੱਗੀ ਹੈ, ਕਿੱਲੇ ਦੇ ਵਿੱਚ ਹੋਰ ਲੱਗੀ ਹੈ। ਆਪਣਾ ਜ਼ਿਮੀਂਦਾਰ ਕੀ ਕਰਦਾ, ਯੂਨੀਵਰਸਿਟੀ ਵੈਰਾਈਟੀਆਂ ਐਸੇ ਚੱਕਰ 'ਚ ਜ਼ਿਆਦਾ ਫੇਲ ਹੋ ਰਹੀਆਂ। ਜਾਂ ਤਾਂ ਆਪਣਾ ਕੀ ਹੈ, ਇੰਨੀ ਜ਼ਿਆਦਾ ਮੰਗ ਹੋ ਜਾਂਦੀ ਹੈ, ਉਨੀ ਪ੍ਰੋਡਕਸ਼ਨ ਨਹੀਂ ਹੁੰਦੀ, ਹਰ ਕੋਲ ਜਿਹੜਾ ਹੈਗਾ ਓਰੀਜਨਲ ਬੀਜ ਨਹੀਂ ਪਹੁੰਚਦਾ, ਉਸ ਚੱਕਰ 'ਚ ਆਪਾਂ ਨੂੰ ਦਿੱਕਤ ਆਉਂਦੀ ਹੈ। ਜਾਂ ਜ਼ਿਮੀਂਦਾਰ ਕੀ ਕਰਦਾ, ਮਸ਼ੀਨ ਵਾੜ ਲਈ ਆਪਣੇ ਇੱਕ ਖੇਤ ਦੇ ਵਿੱਚ, ਉੱਥੇ 3 ਟਾਪੇ ਹੋ ਗਏ, ਆਪਾਂ ਕਹਿੰਦੇ ਨੇ ਵੀ ਹਾਂ ਠੀਕ ਹੈ ਜੀ। ਦੂਸਰੇ ਖੇਤ 'ਚ ਵੱਢ ਲਈ, ਉੱਥੇ ਵੀ 3 ਟਾਪੇ ਹੋ ਗਏ, ਆਪਾਂ ਕਹਿੰਦੇ ਝਾੜ ਇੱਕੋ ਜਿਹਾ ਹੀ ਆਇਆ, ਕੋਈ ਬਾਹਲਾ ਫਰਕ ਨਹੀਂ ਹੈਗਾ, ਜਿਹੜਾ ਆਪਾਂ ਪਹਿਲਾਂ ਲਾ ਰਹੇ ਹਾਂ ਆਪਾਂ ਵੀ ਉਹੀ ਠੀਕ ਨੇ। ਤਾਂ ਮੇਨ ਕਾਰਨ ਕੀ ਹੈ ਵੀ ਆਪਾਂ ਝਾੜ ਅਲੱਗ ਲੈਂਦੇ ਨਹੀਂਗੇ। ਆਪਾਂ ਝਾੜ ਅਲੱਗ ਲਵਾਂਗੇ, ਉਹਨੂੰ ਅਲੱਗ ਵੱਢਾਂਗੇ, ਅਲੱਗ ਤਲਾਵਾਂਗੇ, ਤਾਂ ਫਿਰ ਆਪਾਂ ਨੂੰ ਜਿਹੜਾ ਹੈਗਾ ਵਧੀਆ ਫਰਕ ਹੋਊਗੀ। ਜਿੰਨੀਆਂ ਵੀ ਵੈਰਾਈਟੀਆਂ ਤੁਸੀਂ ਲਾਈਆਂ ਨੇ, ਇੱਕ ਵਾਰ ਤੁਸੀਂ ਜਿਹੜਾ ਖੇਤ ਦੇ ਵਿੱਚ ਉਹਨੂੰ ਮਸ਼ੀਨਾਂ ਰਾਹੀਂ ਵੱਢੋਗੇ ਤਾਂ ਤੁਸੀਂ ਅਲੱਗ-ਅਲੱਗ ਵੱਢ ਕੇ ਉਹਨਾਂ ਦਾ ਜਿਹੜਾ ਕੋਈ ਨਵੀਂ ਵੈਰਾਈਟੀ ਆ ਉਹਨੂੰ ਉਸ ਹਿਸਾਬ ਨਾਲ ਪਾਸ ਕਰੋ। ਸਰਤਾਜ ਜਿਹੜੀ ਅਸੀਂ ਵੈਰਾਈਟੀ ਲਵਾਈ ਸੀਗੀ ਖੇਤਾਂ ਦੇ ਵਿੱਚ, ਅਸੀਂ ਪ੍ਰੋਗਰਾਮ ਵੀ ਕਰਿਆ, ਜ਼ਿਮੀਂਦਾਰ ਨੂੰ ਦਿਖਾਈ ਵੀ ਆ, ਤਾਂ ਉੱਥੇ ਜ਼ਿਮੀਂਦਾਰ ਨੂੰ ਅਸੀਂ ਇਹ ਕਿਹਾ ਸੀਗਾ ਵੀ ਤੁਸੀਂ ਜਿਹੜਾ ਮਹਿੰਗਾ ਬੀਜ ਆ ਦੂਸਰਿਆਂ ਨਾਲੋਂ ਲਗਭਗ ਅਸੀਂ ਜਿਹੜਾ ਹੈਗਾ ਦੁੱਗਣੇ ਰੇਟ ਤੇ ਵੇਚਦੀਆਂ ਕੰਪਨੀਆਂ, ਤਾਂ ਤੁਸੀਂ ਉਹਨੂੰ ਜਿਹੜਾ ਹੈਗਾ ਅਲੱਗ ਵੱਢਿਓ, ਅਲੱਗ ਵੱਢ ਕੇ ਜਿਹੜਾ ਹੈਗਾ ਅਲੱਗ ਵਜ਼ਨ ਕਰੋਗੇ ਤਾਂ ਤੁਹਾਨੂੰ ਜਿਹੜਾ ਹੈਗਾ ਵਜ਼ਨ ਦੇ ਵਿੱਚ ਜਿਹੜਾ ਹੈਗਾ ਦਾਣਾ ਹੈਗਾ ਸਾਡੀ ਕੰਪਨੀ ਦਾ ਜਿਹੜਾ ਅਸੀਂ ਬੀਜ ਦੇ ਰਹੇ ਹਾਂ। ਨੋਰਮਲ ਜਿਹੜਾ ਅਸੀਂ ਵੇਚਣ ਵੇਲੇ ਵੀ ਜ਼ਿਮੀਂਦਾਰ ਨੂੰ ਕਿਹਾ ਸੀਗਾ ਤੁਸੀਂ ਬੀਜ ਲੈਣਾ ਹੈਗਾ, ਮਹਿੰਗਾ ਬੀਜ ਲੈ ਰਹੇ ਹੋ, ਤੁਸੀਂ ਵਜ਼ਨ ਕਰਕੇ ਦੇਖੋ ਹੱਥ ਦੇ ਵਿੱਚ, ਉਨੇ ਦਾਣੇ ਸਾਡੇ ਬੀਜ ਤੇ ਪਾ ਲਓ, ਉਨੇ ਦੂਜੇ ਤੇ ਪਾ ਲਓ। ਜੇ ਤੁਹਾਨੂੰ ਵਜ਼ਨ ਲੱਗਦਾ ਤਾਂ ਲਾਓ, ਨਹੀਂ ਵਜ਼ਨ ਲੱਗਦਾ ਤਾਂ ਨਾ ਲਾਓ। ਤਾਂ ਜ਼ਿਮੀਂਦਾਰ ਨੂੰ ਐਤਕੀ ਵੀ ਅਸੀਂ ਜਿਹੜਾ ਕਿਹਾ ਗਿਆ ਵੀ ਜਿਹੜਾ ਵੈਰਾਈਟੀ ਸਾਡੀ ਲੱਗੀ ਹੈ ਸਰਤਾਜ, ਤੁਸੀਂ ਅਲੱਗ ਵੱਢੋਗੇ, ਅਲੱਗ ਝਾੜ ਲਓਗੇ, ਤਾਂ ਤੁਹਾਨੂੰ ਉੱਥੇ ਜਿਹੜਾ ਹੈਗਾ ਜ਼ਿਆਦਾ ਬੈਨੀਫਿਟ ਮਿਲਣਾ ਹੈਗਾ। ਮੱਕੇ ਦੀ ਗੱਲ ਕਰੀਏ ਤਾਂ ਮੱਕੇ ਦੇ ਵਿੱਚ ਜਿਹੜਾ ਹੈਗਾ ਜ਼ਿਮੀਂਦਾਰ ਆਪਾਂ ਦੋ ਟਾਈਪ ਦਾ ਲਾਉਣੇ ਹੈਗੇ। ਇੱਕ ਤਾਂ ਆਪਾਂ ਚਾਰਨ ਵਾਸਤੇ ਪਸ਼ੂਆਂ ਦਾ ਚਾਰਾ ਲਾ ਰਹੇ ਹਾਂ, ਜਾਂ ਜਿਹੜਾ ਹੈਗਾ ਆਪਾਂ ਸਾਈਲੇਜ ਵਾਸਤੇ ਲਾ ਰਹੇ ਹਾਂ। ਸਾਈਲੇਜ ਦੇ ਵਿੱਚ ਜਿਹੜਾ ਹੈਗਾ 30 33 ਦਾ ਨਾਂ ਸੁਣਿਆ ਹੋਊਗਾ ਤੁਸੀਂ, ਪਿਛਲੇ 3-4 ਸਾਲ ਤੋਂ ਜ਼ਿਮੀਂਦਾਰ ਲਾ ਰਹੇ। ਤੇ ਇੱਕ ਚਾਰੇ ਵਾਸਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਸਵਾਲ ਪੁੱਛੂੰਗਾ, ਚਾਰੇ ਦੇ ਵਿੱਚ ਜਿਹੜਾ ਤੁਸੀਂ ਮੱਕਾ ਲਾ ਰਹੇ ਹੋ, ਕਿੰਨਾ ਬੀਜ ਪਾਉਣੇ ਹੋ ਤੁਸੀਂ? ਕੋਈ ਵੀ ਇੱਕ ਜਣਾ ਦੱਸ ਦਿਓ। ਜਿਹੜਾ ਆਪਾਂ ਚਾਰਨ ਵਾਸਤੇ ਚਾਰਾ ਲਾਉਣੇ ਆ ਕਨਾਲ
ਆਮ ਚਾਰੇ ਵਾਸਤੇ ਆਪਾਂ ਜਿਹੜਾ ਮੱਕਾ ਲਾਉਣੇ ਆ, ਉਹ ਕਿੰਨੇ ਕਿਲੋ ਵੀ ਬੀਜ ਪਾਉਂਦੇ ਆ ਕਨਾਲ ਦਾ?
ਨਾਰਮਲੀ।
10 ਕਿਲੋ ਪਾਉਂਦੇ, 80 ਕਿਲੋ ਵੀ ਪਵਾਈ ਜਾਂਦੇ ਵੀ।
10, 10, 8 ਤੋਂ 10 ਕਿਲੋ।
ਹਾਂ, 10 ਕਿਲੋ ਹਨਾ।
ਹੂੰ।
8 ਤੋਂ 10।
ਤਾਂ ਮੇਨ 10 ਕਿਲੋ ਪਾਉਣ ਦਾ ਕਾਰਨ ਜੀ?
ਕਾਰਨ ਕਿ ਤਾਂ ਕੱਖ ਹੀ ਵੱਢਣੇ ਹੁੰਦੇ, ਸੰਘਣਾ ਹੋ ਜੇ ਵੀ ਛੇਤੀ ਵੱਢੇ ਜਾਣਗੇ, ਜੇ ਵਿਰਲੇ ਹੋ ਗਏ ਤਾਂ ਫੇਰ ਗੇੜੇ ਖਾਂਦੇ ਫਿਰਾਂਗੇ।
ਹਾਂ, ਤਾਂ ਮੇਨ ਆਪਣਾ ਜਿਹੜਾ ਹੈਗਾ ਵੀ ਆਪਾਂ ਕੀ ਕਰਦੇ ਆ ਕਿ ਕੁਛ ਕੁ ਪਿੰਡਾਂ ਦੇ ਵਿੱਚ ਜਿਵੇਂ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਜਾਂ ਮੀਟਿੰਗਾਂ ਕਰ ਰਹੇ ਹਾਂ, ਤਾਂ ਜ਼ਿਮੀਂਦਾਰ ਦਾ ਇਹ ਕਹਿਣਾ ਹੁੰਦਾ ਵੀ 10 ਕਿਲੋ ਬੀਜ ਅਸੀਂ ਐਸ ਕਰਕੇ ਪਾਉਣੇ ਆ ਵੀ ਇੱਕ ਤਾਂ ਚਲੋ ਜਿਵੇਂ ਤੁਸੀਂ ਕਿਹਾ ਵੀ ਸੰਘਣਾ ਹੋ ਜਾਏ, ਵੀ ਜਿੰਨਾ ਜ਼ਿਆਦਾ ਸੰਘਣਾ ਹੋਊ ਓਨਾ ਸਾਨੂੰ ਜਿਹੜਾ ਹੈਗਾ ਪੱਠੇ ਮਿਲ ਜਾਣਗੇ। ਜਾਂ ਜ਼ਿਮੀਂਦਾਰ ਦਾ ਸਵਾਲ ਹੁੰਦਾ ਵੀ ਕਈ ਵਾਰ ਕੀ ਹੈ ਵੀ ਮੱਕਾ ਨਾ ਉੱਗਰਦਾ ਘੱਟ ਆ, ਜ਼ਮੀਨ ਜਿਹੜਾ ਹੈਗਾ ਬੀਜ ਰੱਖ ਜਾਂਦੀ ਹੈ ਕੁਛ, ਤਾਂ ਉੱਗਰਦਾ ਨਹੀਂ, ਉਸ ਚੱਕਰ 'ਚ ਅਸੀਂ ਜਿਹੜਾ ਹੈਗਾ ਬੀਜ ਜ਼ਿਆਦਾ ਪਾਉਣੇ ਆ। ਤਾਂ ਨਾਰਮਲ ਗੱਲ ਕਰੀਏ, ਜਿਹੜਾ ਅਸੀਂ ਚਾਰੇ ਵਾਸਤੇ ਅਸੀਂ ਮੱਕਾ ਦਿੰਦੇ ਆ, ਰਾਸ਼ੀ ਦਾ ਇੱਕ 3591 ਦੇ ਨਾਮ ਤੇ ਮੱਕਾ ਆਉਂਦਾ ਹੈਗਾ, ਉਹ ਅਸੀਂ ਜਿਹੜਾ ਹੈਗਾ 4 ਕਿਲੋ ਕਨਾਲ ਦਾ ਪਵਾ ਕੇ ਦੇ ਦਿੰਦੇ ਹਾਂ, ਦੂਸਰੇ ਨਾਲੋਂ 6 ਕਿਲੋ ਘੱਟ ਹੋ ਗਿਆ। ਤਾਂ ਨਾਰਮਲ ਤੁਹਾਨੂੰ ਦੱਸੀਏ, ਤੁਸੀਂ ਜਿਹੜਾ ਬੀਜ 8 ਜਾਂ 10 ਕਿਲੋ ਕਿਸੇ ਵੀ ਕੰਪਨੀ ਦਾ ਕੋਈ ਵੀ ਤੁਸੀਂ ਲਾ ਰਹੇ ਹੋ, ਤੁਸੀਂ 10 ਬੀਜ ਉਹਦੇ ਨਾਲ ਸਾਈਡ ਤੇ ਕਿਤੇ ਗਿਣ ਕੇ ਸਾਈਡ ਤੇ ਲਾ ਕੇ ਦੇਖੋ, 10 ਤੁਸੀਂ ਲਾਓਗੇ ਉਹਦੇ ਵਿੱਚੋਂ 5 ਉੱਗਣਗੇ ਜਾਂ 4 ਉੱਗਣਗੇ ਜਾਂ 6 ਉੱਗਣਗੇ। ਰਾਸ਼ੀ ਦਾ ਜਿਹੜਾ ਅਸੀਂ 4 ਕਿਲੋ ਲਗਾਉਣੇ ਆ, 4 ਕਿਲੋ 10 ਬੀਜ ਲਾਏ ਤੇ 10 ਦੇ ਵਿੱਚੋਂ ਜਿਹੜਾ ਹੈਗਾ 10 ਦੇ 10 ਬੀਜ ਉੱਗਰਦੇ ਆ, 100% ਅਸੀਂ ਜਰਮੀਨੇਸ਼ਨ ਕਹਿੰਦੇ ਵੀ ਸਾਡਾ ਮੱਕਾ 100% ਉੱਗਰਦਾ, ਉਸ ਕਰਕੇ ਜਿਹੜਾ ਹੈਗਾ ਅਸੀਂ 4 ਕਿਲੋ ਪਾਉਣੇ ਆ। ਅਸੀਂ ਕੁਝ ਪਿੰਡਾਂ ਦੇ ਵਿੱਚ ਟ੍ਰਾਇਲ ਵੀ ਜਿਹੜਾ ਹੈਗਾ ਜ਼ਿਮੀਂਦਾਰ ਨੂੰ ਕਰਵਾ ਰਹੇ ਹਾਂ ਵੀ ਇੱਕ ਸਾਈਡ ਜਿਹੜਾ ਜ਼ਿਮੀਂਦਾਰ 6 ਜਾਂ 8 ਕਿਲੋ ਲਿਆ ਕੇ ਪਾ ਰਿਹਾ, ਤੁਸੀਂ ਉਹ ਸੇਮ ਕਨਾਲ ਦੇ ਵਿੱਚ ਪਾ ਲਓ, ਸੇਮ ਖੁਰਾਕ ਦੂਸਰੀ ਕਨਾਲ ਦੇ ਵਿੱਚ ਪਾਉਣੀ ਆ, ਸੇਮ ਟਾਈਮ ਤੇ ਬਿਜਾਈ ਕਰਨੀ ਆ, ਉੱਥੇ ਜਿਹੜਾ ਹੈਗਾ 4 ਕਿਲੋ ਪਾਉਣਾ ਹੈਗਾ। ਤਾਂ ਉੱਥੇ ਜਿਹੜਾ ਜ਼ਿਮੀਂਦਾਰ ਨੂੰ ਅਸੀਂ ਬਾਅਦ ਚ ਦਿਖਾਇਆ ਵੀ ਆ, ਕੁਛ ਕੁ ਅਸੀਂ ਵੀਡੀਓ ਬਣਾਈ ਆ, ਫੇਸਬੁੱਕ ਤੇ ਚਲਾ ਰਹੇ ਆ ਜਾਂ ਜ਼ਿਮੀਂਦਾਰਾਂ ਨੂੰ ਭੇਜ ਰਹੇ ਆ, ਤਾਂ ਉੱਥੇ ਜਿਹੜਾ ਹੈਗਾ ਉਹਦਾ ਅਗਰ ਜ਼ਿਮੀਂਦਾਰ ਨੂੰ ਜ਼ਿਆਦਾ ਦਿਖ ਰਿਹਾ 4 ਕਿਲੋ ਦਾ, ਇੱਕ ਸਾਈਡ ਉਹਨੇ 8 ਜਾਂ 10 ਕਿਲੋ ਪਾਇਆ ਉਹਦਾ ਘੱਟ ਹੈਗਾ, ਉਹਦਾ ਜਿਹੜਾ ਹੈਗਾ 4 ਕਿਲੋ ਦਾ ਜ਼ਿਆਦਾ। ਤਾਂ ਮੇਨ ਜਿਹੜਾ ਹੈਗਾ ਜ਼ਮੀਨ ਨਹੀਂ ਰੱਖਦੀ ਵੀ, ਜਿਵੇਂ ਆਪਾਂ ਹੁਣ ਜਵਾਰਾਂ ਤੇ ਗੱਲ ਕਰੀਏ, ਹੁਣ 3 ਕਿਲੋ ਤੇ ਆ ਗਏ ਸੀਗੇ, ਹੁਣ ਜਿਹੜੇ ਆ ਕੰਪਨੀਆਂ ਕਿਲੋ ਤੇ ਜ਼ੋਰ ਲਾ ਰਹੀਆਂ, ਜੇ 20 ਰਹਿੰਦਾ ਹੋਵੇ ਤਾਂ ਉੱਥੇ ਰਵੇ। ਜਾਂ ਜਿਵੇਂ ਆਪਾਂ ਸਾਈਲੇਜ ਵਾਲਾ ਮੱਕਾ ਬੀਜਦੇ ਹਾਂ, ਉੱਥੇ ਆਪਾਂ ਕਿਲੋ ਕਨਾਲ ਦੇ ਪਾਉਣੇ ਆ, 8 ਕਿਲੋ ਆਪਾਂ ਜਿਹੜਾ ਹੈਗਾ ਕਿੱਲੇ ਦਾ ਪਾਉਣੇ ਆ ਮਸ਼ੀਨ ਨਾਲ, ਉਹ ਜਦੋਂ ਗਰੋਥ ਕਰ ਜਾਂਦਾ ਕਿੰਨਾ ਸੰਘਣਾ ਲੱਗਦਾ ਆਪਾਂ ਨੂੰ ਵੀ ਜ਼ਿਆਦਾ ਸੰਘਣਾ ਹੈਗਾ। ਤਾਂ ਉਹੀ ਗੱਲ ਹੈ ਵੀ ਜਿਹੜਾ 8 ਜਾਂ 10 ਕਿਲੋ ਬੀਜ ਤੁਸੀਂ ਪਾ ਰਹੇ ਹੋ, ਤਜਰਬੇ ਤੌਰ ਤੇ ਇੱਕ ਵਾਰੀ ਜ਼ਰੂਰ ਜਿਹੜਾ ਤੁਸੀਂ ਬੀਜੋਗੇ ਤੇ 10 ਬੀਜ ਸਾਈਡ ਤੇ ਗਿਣ ਕੇ ਲਾਇਓ, ਉਹਦੇ ਵਿੱਚ ਚੈੱਕ ਕਰਿਓ ਵੀ ਕਿੰਨੇ ਬੀਜ ਆਪਣੇ ਜਿਹੜੇ ਹੈਗੇ ਜਰਮੀਨੇਸ਼ਨ ਲੈਂਦੇ ਨੇ। ਤੇ 3591 ਤੁਸੀਂ ਜਿਹੜਾ ਚਾਰੇ ਵਾਸਤੇ ਲਾਉਣਾ ਤਾਂ ਇੱਕ ਵਾਰ ਜ਼ਰੂਰ ਕੋਈ ਵੀ ਵੀਰ ਇੱਕ ਜਿਹੜਾ ਤੁਸੀਂ ਲਾ ਕੇ ਦੇਖੋ, ਤੁਹਾਨੂੰ ਜੇ ਤੁਸੀਂ ਇੱਕ ਵਾਰੀ ਲਾ ਲਿਆ ਤੁਹਾਨੂੰ ਉਹ ਕੁਆਲਿਟੀ ਦਾ ਆਪਣੇ ਆਪ ਪਤਾ ਲੱਗ ਜਾਣਾ, ਚੰਗਾ ਲੱਗਾ ਤੁਸੀਂ ਆਪੇ ਲਾਓਗੇ। ਮਲੋਟ ਦੇ ਨਾਲ ਇੱਕ ਪਿੰਡ ਪੈਂਦਾ ਜੀ ਖਰਾਈ ਵਾਲਾ, ਉੱਥੇ ਜ਼ਿਮੀਂਦਾਰ ਜਿਹੜਾ ਹੈਗਾ ਤਿੰਨ ਵਾਰੀ ਮੱਕਾ, ਚਾਰ ਵਾਰੀ ਮੱਕਾ ਲਾ ਕੇ ਨਾ ਟਾਲ ਤੇ ਵੇਚਦਾ ਹੈਗਾ। ਤਾਂ ਉਹਨੇ ਇੱਕ ਵਾਰੀ ਹੁਣ ਵੱਢ ਕੇ ਵੇਚ ਵੀ ਲਿਆ। ਤਾਂ ਉਹ ਟਾਲ ਵਾਲੇ ਜ਼ਿਮੀਂਦਾਰ ਨੂੰ ਕੀ ਚਾਹੀਦਾ ਹੁੰਦਾ ਵੀ ਜਿਹੜਾ ਹੈਗਾ ਵਜਨ ਵਧੀਆ ਹੋ ਜੇ, ਜਲਦੀ ਤਿਆਰ ਹੋ ਜੇ ਚਾਰੇ ਵਾਸਤੇ। ਤਾਂ ਉੱਥੇ ਜਿਹੜਾ ਹੈਗਾ ਉਹ 3591 ਨੂੰ ਲਾਉਣਾ ਪਸੰਦ ਕਰਦਾ। ਇੱਕ ਤਾਂ ਜਿਹੜਾ ਹੈਗਾ ਉਹ ਜਲਦੀ ਤਿਆਰ ਹੋ ਜਾਂਦਾ, ਦੂਸਰਾ ਨੰਬਰ ਜਿਹੜਾ ਹੈਗਾ ਉਹਨੂੰ ਵਜਨ 350 ਕੁਆਂਟਲ ਵਜਨ ਉਹ ਕਿੱਲੇ ਦੇ ਵਿੱਚੋਂ ਕੱਢਦਾ। ਉਹ ਜਿਹੜੇ ਵੀ ਮੱਕੇ ਉਹਨੇ ਸਾਰੇ ਮੱਕੇ ਲਾ ਲਾ ਦੇਖ ਲਏ, ਅਸੀਂ ਉੱਥੇ ਕੋਈ ਉਹਦੀ ਮਸ਼ਹੂਰੀ ਨਹੀਂ ਕਰਦੇ, ਕੁਛ ਨਹੀਂ ਕਹਿੰਦੇ।
ਫਿਰ ਵੀ ਜ਼ਿਮੀਂਦਾਰ ਜਿਹੜਾ ਹੈਗਾ 3591 ਲਾਉਣਾ ਪਸੰਦ ਕਰਦਾ। ਲਾਸਟ ਉਹ ਫਰਵਰੀ ਦੇ ਵਿੱਚ ਜਿਹੜਾ ਹੈਗਾ ਮੱਕਾ ਲਾ ਦਿੰਦਾ ਲੇਟ ਦੇ ਵਿੱਚ, ਲੇਟ ਫਰਵਰੀ ਤੋਂ ਫਰਵਰੀ ਦੇ ਐਂਡ ਤੱਕ। ਉਸ ਟਾਈਮ ਕੀ ਹੈ, ਕਈ ਵਾਰ ਸਾਡੇ ਕੋਲ ਬੀਜ ਨਹੀਂ ਹੁੰਦਾ, ਕੰਪਨੀਆਂ ਬੀਜ ਤਿਆਰ ਨਹੀਂ ਹੁੰਦਾ ਜਾਂ ਪੈਕ ਨਹੀਂ ਹੁੰਦਾ, ਅਸੀਂ ਲੇਟ ਸਪਲਾਈ ਦਿੰਦੇ ਹਾਂ। ਤਾਂ ਸਾਡੇ ਕੋਲ ਜਿਹੜਾ 8ਵੇਂ 9ਵੇਂ ਮਹੀਨੇ ਵਿੱਚ ਜਿਹੜਾ ਬਚਿਆ ਹੁੰਦਾ ਬੀਜ, ਅਸੀਂ ਉਹਨੂੰ ਕਹਿ ਦਿੰਦੇ ਹਾਂ ਮਲੋਟ ਦੇ ਬੰਦੇ ਨੂੰ ਵੀ ਸਾਡੇ ਕੋਲ ਬਠਿੰਡੇ ਪਿਆ ਜਾਂ ਰਾਮਪੁਰੇ ਫੂਲ ਸਾਡੇ ਕੋਲੇ ਮਾਲ ਪਿਆ ਹੈਗਾ, ਉੱਥੇ 5 ਗੱਟੇ ਪਏ ਨੇ, ਜੇ ਤੈਨੂੰ ਚਾਹੀਦਾ ਤਾਂ ਤੂੰ ਉੱਥੋਂ ਚੱਕ ਲਿਆ। ਤਾਂ ਉਹ ਜ਼ਿਮੀਂਦਾਰ ਕੀ ਆ, ਉਹ ਸਪੈਸ਼ਲ ਗੱਡੀ ਲੈ ਕੇ ਰਾਮਪੁਰੇ ਫੂਲ ਵੀ ਆ ਜਾਂਦਾ, ਜੇ ਉਹਨੂੰ ਕੁਆਲਿਟੀ ਵਧੀਆ ਲੱਗਦੀ ਤਾਂ ਹੀ ਹੈ ਨਾ। ਤਾਂ ਤੁਸੀਂ ਚਾਰੇ ਵਾਸਤੇ ਲਾਉਣਾ ਤਾਂ ਜ਼ਰੂਰ ਇੱਕ ਵਾਰੀ ਤੁਸੀਂ 4 ਕਿਲੋ ਕਨਾਲ ਦਾ 3591 ਦੇ ਨਾਮ 'ਤੇ ਆਉਂਦਾ ਹੈਗਾ ਲਾਉਂਗੇ ਤਾਂ ਤੁਹਾਨੂੰ ਕੁਆਲਿਟੀ ਵਧੀਆ ਲੱਗੀ ਤਾਂ ਤੁਸੀਂ ਆਟੋਮੈਟਿਕਲੀ ਬੀਜੋਗੇ। ਨੋਰਮਲ ਕੀ ਹੈ, ਕਈ ਵਾਰੀ ਆਪਾਂ ਦੁਕਾਨਦਾਰ ਨੂੰ ਕਹਿੰਦੇ ਹਾਂ ਵਧੀਆ ਚਾਰੇ ਵਾਲਾ ਮੱਕਾ ਦੇ ਦਿਓ, ਉਹ ਕੀ ਕਰਦਾ ਆਪਾਂ ਨੂੰ ਜਿਹੜਾ ਹੈਗਾ ਜਿਹੜੇ 'ਚ 2 ਰੁਪਏ ਬਣਦੇ ਨੇ ਉਹ ਆਪਾਂ ਨੂੰ ਦੇ ਦਿੰਦਾ। 3591 ਇੱਕ ਇਹੋ ਜਿਹਾ ਮੱਕਾ ਜਿਹੜਾ ਹੈਗਾ ਉਹਨੂੰ ਕਈ ਵਾਰੀ ਜਿਹੜੇ ਰੇਟ ਕੰਪਨੀ ਦਾ ਪੈਂਦਾ ਉਸੇ ਭਾਅ ਹੀ ਦੇਣਾ ਪੈਂਦਾ। ਕੰਪੀਟੀਸ਼ਨ ਇੰਨਾ ਜ਼ਿਆਦਾ ਜਾਂ ਜਿਹੜੀ ਕੋਈ ਪ੍ਰੋਡਕਟ ਬ੍ਰਾਂਡ ਬਣ ਜਾਂਦਾ ਤਾਂ ਉਹਦਾ ਜਿਹੜਾ ਹੈਗਾ ਰੇਟ ਦਾ ਆਪਾਂ ਨੂੰ ਫਲਕਚੁਏਸ਼ਨ ਮਿਲਦੀ ਆ। ਮੱਕੀਆਂ ਦੇ ਵਿੱਚ ਲਾ ਲਓ, ਸਾਈਲੇਜ ਵਾਲੀਆਂ ਮੱਕੀਆਂ ਲੈਂਦੇ ਆਪਾਂ ਨੂੰ ਕਈ ਵਾਰੀ 50 ਰੁਪਏ ਥੈਲੀ ਕਿਤੇ ਘੱਟ ਮਿਲ ਜਾਂਦੀ ਹੈ, 50 ਰੁਪਏ ਕਿਤੇ ਜ਼ਿਆਦਾ ਮਿਲਦੀ, ਤਾਂ ਉਹਦਾ ਇਹੀ ਕਾਰਨ ਹੁੰਦਾ ਮੇਨ। ਸਾਈਲੇਜ ਦੇ ਵਿੱਚ ਗੱਲ ਕਰੀਏ ਤਾਂ ਜਿਹੜਾ ਹੈਗਾ ਅਸੀਂ 30 33 ਮੱਕਾ ਦਿੰਦੇ ਹਾਂ। 30 33 ਦੀ ਖਾਸੀਅਤ ਦੀ ਗੱਲ ਕਰੀਏ ਤਾਂ ਜਿਵੇਂ ਪਿਛਲੇ ਸਾਲ ਜ਼ਿਮੀਂਦਾਰਾਂ ਨੇ ਕਈ ਮੱਕੀਆਂ ਲੱਗੀਆਂ, ਬਹੁਤ ਕੰਪਨੀਆਂ ਦੇ ਬੀਜ ਆ ਰਹੇ ਨੇ। ਪਿਛਲੇ ਸਾਲ ਮੱਕੀ ਲੱਗੀ, ਉਸ ਤੋਂ ਪਿਛਲੇ ਸਾਲ 2 ਸਾਲ ਹੋ ਗਏ ਮੱਕੀ ਜ਼ਿਆਦਾ ਲੱਗਦੀ ਨੂੰ ਆਪਣੇ ਏਰੀਏ ਦੇ ਵਿੱਚ। ਪਿਛਲੇ ਤੋਂ ਪਿਛਲੇ ਸਾਲ ਦਾ ਆਪਾਂ ਜੇ ਡਾਟਾ ਦੇਖਾਂਗੇ ਜਾਂ ਜ਼ਿਮੀਂਦਾਰਾਂ ਤੁਹਾਡਾ ਤਜਰਬਾ ਦੇਖਾਂਗੇ ਤਾਂ ਪਿਛਲੇ ਤੋਂ ਪਿਛਲੇ ਸਾਲ ਜਿਹੜੀਆਂ ਵੀ ਮੱਕੀਆਂ ਲੱਗੀਆਂ ਆਪਣੇ ਏਰੀਏ ਦੇ ਵਿੱਚ ਲਗਭਗ ਸਾਰੀਆਂ ਵਧੀਆ ਹੋ ਗਈਆਂ, ਚਾਹੇ ਉਹ ਮਹਿੰਗਾ ਬੀਜ ਸੀਗਾ ਚਾਹੇ ਉਹ ਸਸਤਾ ਬੀਜ ਸੀਗਾ, ਸਾਰਿਆਂ ਦੇ ਕੱਦ ਵਧੀਆ ਹੋ ਗਏ, ਸਾਰਿਆਂ ਦੇ ਦਾਣੇ ਵਧੀਆ ਪੈ ਗਏ। ਪਿਛਲੇ ਸਾਲ ਕੀ ਸੀਗਾ, ਮੱਕੀਆਂ ਲੱਗੀਆਂ, ਖੇਤ ਦੇ ਨਾਲ ਖੇਤ ਸੀਗਾ, ਕਿਸੇ ਬਾਈ ਦੇ ਜਿਹੜਾ ਹੈਗਾ ਮੱਕੀ ਦੇ ਉੱਪਰਲੇ ਪੱਤੇ ਤਿੰਨ ਸੁੱਕ ਗਏ ਜਾਂ ਆਪਾਂ ਥੱਲੋਂ ਮੱਤੇ ਸੁਕਾ ਗਈ ਜਾਂ ਮੱਕੀ ਨੇ ਕੱਦ ਨਹੀਂ ਕਰਿਆ ਜਾਂ ਮੱਕੀ ਦੇ ਵਿੱਚ ਜਿਹੜਾ ਹੈਗਾ ਦਾਣਾ ਨਹੀਂ ਪਿਆ। ਆਪਾਂ ਨੂੰ ਇਹ ਸਮੱਸਿਆ ਲਾਸਟ ਦੇ ਪਿਛਲੇ ਸਾਲ ਦੇਖਣ ਨੂੰ ਮਿਲੀਆਂ ਸੀਗੀਆਂ। ਕਾਰਨ ਕੀ ਸੀਗਾ, ਗਰਮੀ ਜ਼ਿਆਦਾ ਪਈ। ਤੇ ਗਰਮੀ ਜਿਵੇਂ ਹੁਣ ਪੈ ਰਹੀ ਹੈ, ਉਦੋਂ ਜ਼ਿਆਦਾ ਪਿਛਲੇ ਸਾਲ ਇਦੋਂ ਵੀ ਜ਼ਿਆਦਾ ਗਰਮੀ ਸੀਗੀ। ਤਾਂ ਗਰਮੀ ਕਰਕੇ ਬਾਰਿਸ਼ਾਂ ਨਹੀਂ ਪਈਆਂ ਤੇ ਮੱਕੀ ਨੇ ਜਿਹੜਾ ਹੈਗਾ ਕੱਦ ਨਹੀਂ ਕਰਿਆ ਜਾਂ ਪੱਤੇ ਸੁਕਾ ਗਈ, ਦਾਣਾ ਨਹੀਂ ਪਿਆ। ਤੇ ਉਹਦਾ ਮੇਨ ਕਾਰਨ ਕੀ ਸੀਗਾ, ਮੱਕੀ ਦਾ ਜਿਹੜਾ ਬਿਜਾਈ ਦੀ ਗੱਲ ਕਰੀਏ ਪੰਜਾਬ ਦੇ ਵਿੱਚ ਜਿਹੜਾ ਹੈਗਾ PAU Punjab agriculture university ਹੋਊਗੀ, ਦੋ ਟਾਈਮ ਤੇ ਆ ਕੇ ਮੱਕੀ ਨੂੰ ਕਿਤਾਬਾਂ ਦੇ ਉਹਨਾਂ ਦੇ ਵਿੱਚ ਲਿਖਿਆ ਹੋਇਆ ਵੀ ਦੋ ਟਾਈਮ ਤੇ ਆਪਾਂ ਮੱਕਾ ਲਾ ਸਕਦੇ ਹਾਂ। ਇੱਕ ਤਾਂ ਉਹ ਲਵਾਉਂਦੇ ਆ ਫਰਵਰੀ ਤੋਂ ਲੈ ਕੇ ਮਾਰਚ ਤੱਕ, ਇੱਕ ਲੱਗਦਾ ਜੂਨ ਤੋਂ ਲੈ ਕੇ ਜੁਲਾਈ ਤੱਕ, ਦੋ ਟਾਈਮ ਤੇ ਮੱਕਾ ਲੱਗਦਾ। ਫਰਵਰੀ ਮਾਰਚ ਵਾਲਾ ਜਾਂ ਤਾਂ ਜਿਹੜਾ ਹੈਗਾ ਆਲੂ ਵਾਲੇ ਏਰੀਆ ਦੇ ਵਿੱਚ ਪਕਾਵੇਂ ਦੇ ਵਿੱਚ ਲੱਗ ਜਾਂਦਾ ਜਾਂ ਕੁਛ ਕੁ ਵੀਰ ਜਿਹੜਾ ਹੈਗਾ ਆਪਣੇ ਸਾਇਲੇ ਦੇ ਵਿੱਚ ਲਾ ਲੈਂਦੇ। ਜੂਨ ਜੁਲਾਈ ਵਾਲੇ ਮੱਕੀ ਦੀ ਗੱਲ ਕਰੀਏ ਤਾਂ ਉਹ ਜਿਹੜਾ ਹੈਗਾ ਬਰਸਾਤੂ ਮੱਕਾ ਕਹਿੰਦੇ ਨੇ। ਫਰਵਰੀ ਮਾਰਚ ਵਾਲੇ ਨੂੰ ਸਰਦ ਰੁੱਤ ਵਾਲਾ ਮੱਕਾ ਲਿਖਦੇ ਨੇ, ਜੂਨ ਜੁਲਾਈ ਨੂੰ ਜਿਹੜਾ ਹੈਗਾ ਬਰਸਾਤੀ ਮੱਕਾ ਲਿਖਦੇ ਨੇ। ਦੋ ਟਾਈਮ ਤੇ ਜਿਹੜਾ ਹੈਗਾ ਪਰਮਿਸ਼ਨ ਦਿੰਦੇ ਨੇ ਜਾਂ ਦੋ ਟਾਈਮ ਤੇ ਆ ਕੇ ਲੱਗਦਾ। ਜਿਹੜਾ ਆਪਾਂ ਮੱਕਾ ਕਣਕ ਦੀ ਵਾਢੀ ਤੋਂ ਬਾਅਦ ਲਾ ਰਹੇ ਹਾਂ, ਉਹਨਾਂ ਦੀ ਬੁੱਕ ਦੇ ਵਿੱਚ ਨਹੀਂ ਲਿਖਿਆ ਵੀ ਆਪਾਂ ਇਸ ਟਾਈਮ ਤੇ ਆ ਕੇ ਮੱਕਾ ਲਾਈਏ। ਉਸ ਟਾਈਮ ਆਪਣੇ ਕੋਲ ਜਿਹੜਾ ਹੈਗਾ ਫ੍ਰੀ ਟਾਈਮ ਹੁੰਦਾ, ਵਿਹਲਾ ਟਾਈਮ ਹੁੰਦਾ, ਆਪਾਂ ਜ਼ਿਆਦਾ ਕੀ ਕਹਿਣਾ ਮੂੰਗੀ ਲਾ ਲਓ ਤੇ ਜਾਂ ਕੁਛ ਕੀ ਹੈਗਾ ਮੱਕਾ ਸਾਈਲੇਜ ਵਾਸਤੇ ਆਪਾਂ ਪਸ਼ੂਆਂ ਵਾਸਤੇ ਲਾ ਲੈਂਦੇ ਹਾਂ। ਤਾਂ ਮੇਨ ਜਿਹੜਾ ਕੀ ਕਾਰਨ ਹੁੰਦਾ ਵੀ ਪਿਛਲੇ ਸਾਲ ਮੱਕੀਆਂ ਸੁੱਕੀਆਂ ਕਿਉਂ, ਕੀ ਸਮੱਸਿਆ ਆਈ, ਬੀਜ ਕਾਫੀ ਆਏ।
ਨਾਰਮਲ ਕੀ ਆ ਵੀ ਜਿਹੜਾ ਸਰਦ ਰੁੱਤ, ਜਿਹੜਾ ਫਰਵਰੀ ਦੇ ਮਾਰਚ ਦੇ ਵਿੱਚ ਮੱਕਾ ਲੱਗਦਾ, ਸਰਦ ਰੁੱਤ ਵਾਲਾ ਮੱਕਾ ਲੱਗਦਾ, ਕੰਪਨੀਆਂ ਜਿਹੜੀਆਂ ਹੈਗੀਆਂ ਬੀਜ ਵੇਚਦੀਆਂ ਨੇ, ਤੇ ਉਹ ਕੀ ਆ, ਸਾਰਾ ਬੀਜ ਤਾਂ ਵਿਕਦਾ ਨਹੀਂ, ਕੁਛ ਨਾ ਕੁਛ ਬੀਜ ਤਾਂ ਬਚੂ ਹੀ ਉੱਥੇ, ਜਾਂ ਤਾਂ ਦੁਕਾਨਦਾਰ ਕੋਲੇ ਬਚ ਜਾਂਦਾ ਜਾਂ ਕੰਪਨੀ ਕੋਲੇ ਬਚ ਜਾਂਦਾ। ਉਹ ਕੰਪਨੀ ਕੀ ਕਰਦੀਆਂ, ਜਿਹੜਾ ਹੈਗਾ ਬੀਜ ਲਿਆ ਕੇ ਆਪਣੇ ਕਣਕ ਦੀ ਵਾਢੀ ਤੋਂ ਬਾਅਦ ਲਗਾਉਂਦੀਆਂ ਨੇ। ਪਿਛਲੇ ਤੋਂ ਪਿਛਲੇ ਸਾਲ ਉਹਨਾਂ ਨੇ ਬੀਜ ਵੇਚਿਆ, ਜਿੱਥੇ ਵੀ ਲੱਗ ਗਿਆ, ਮਹਿੰਗਾ ਮੱਕਾ ਸੀਗਾ, ਸਸਤਾ ਸੀਗਾ, ਚਾਹੇ ਕੋਈ 700-800 ਵਾਲੀ ਥੈਲੀ ਸੀਗੀ, ਸਾਰੀਆਂ ਵਧੀਆ ਹੋ ਗਈਆਂ, ਸਾਰਿਆਂ ਦੇ ਵਧੀਆ ਦਾਣੇ ਪੈ ਗਏ, ਕੱਦ ਵਧੀਆ ਕਰ ਗਈਆਂ, ਪੱਤੇ ਹਰੇ ਭਰੇ ਰਹੇ। ਲਾਸਟ ਈਅਰ ਕੀ ਸੀਗਾ, ਜਿਹੜਾ ਸਰਦ ਰੁੱਤ ਵਾਲਾ ਮੱਕਾ ਫਰਵਰੀ ਮਾਰਚ ਵਾਲੀ ਚੀਜ਼ ਨੂੰ ਆਪਾਂ ਕੋਈ ਜਿਹੜਾ ਹੈਗਾ ਗਰਮੀ ਦੇ ਵਿੱਚ ਲਾਵਾਂਗੇ ਤਾਂ ਉਹ ਜਾਂ ਤਾਂ ਜਿਹੜਾ ਹੈਗਾ ਉੱਪਰੋਂ ਪੱਤੇ ਸੁਕਾਊਗੀ ਜਾਂ ਥੱਲੋਂ ਪੱਤੇ ਸੁਕਾਊਗੀ, ਜਾਂ ਜਿਹੜਾ ਹੈਗਾ ਉਹਨੇ ਕੱਦ ਨਹੀਂ ਕਰਨਾ, ਜਾਂ ਉਹਦੇ ਵਿੱਚ ਜਿਹੜਾ ਹੈਗਾ ਦਾਣੇ ਨਹੀਂ ਪਏ। ਤਾਂ ਮੇਨ ਜਿਹੜੇ ਸਰਦ ਰੁੱਤ ਵਾਲੇ ਮੱਕੇ ਦੀ ਆਪਾਂ ਫਰਕ ਕੀ ਆ, ਜਿਹੜੇ ਮਹਿੰਗੇ ਪੈਕਟ ਜਿੰਨੇ ਵੀ ਆ ਰਹੇ ਨੇ ਤਾਂ ਪਕਾਉਣ ਵਾਲਾ ਬੀਜ ਜਿਹੜਾ ਹੈਗਾ ਮਹਿੰਗਾ ਹੋਊਗਾ। ਤਾਂ 1500 ਤੋਂ ਲੈ ਕੇ ਜਿਹੜਾ 2000 2500 ਤੱਕ ਦਾ ਤੁਹਾਨੂੰ ਪੈਕਟ ਮਿਲ ਰਿਹਾ ਜਿਹੜਾ ਹੈਗਾ ਸਰਦ ਰੁੱਤ ਵਾਲਾ ਮੱਕਾ ਹੈਗਾ। 1500 ਥੱਲੇ ਜਿਹੜਾ ਵੀ ਮੱਕਾ ਤੁਸੀਂ ਲਾ ਰਹੇ ਹੋ, ਚਾਹੇ ਸਾਡਾ ਹੈ ਚਾਹੇ ਕਿਸੇ ਹੋਰ ਕੰਪਨੀ ਦਾ ਹੈਗਾ, ਉਹ ਜਿਹੜਾ ਹੈਗਾ ਗਰਮ ਰੁੱਤ ਦਾ ਮੱਕਾ। ਗਰਮ ਰੁੱਤ ਦਾ ਮੱਕਾ ਗਰਮੀ ਦੇ ਵਿੱਚ ਲੱਗੂਗਾ, ਜਿਹੜਾ ਹੈਗਾ ਉਹ ਕੱਦ ਵੀ ਵਧੀਆ ਕਰੂਗਾ, ਦਾਣੇ ਵੀ ਵਧੀਆ ਪੈ ਜਾਣਗੇ, ਜਿਹੜਾ ਹੈਗਾ ਆਪਣੀ ਅਚਾਰ ਦੀ ਕੁਆਲਿਟੀ ਵਧੀਆ ਬਣ ਜੂਗੀ। 30-33 ਮੱਕਾ ਜਿਹੜਾ ਅਸੀਂ ਲਵਾਉਣੇ ਆ, ਜਾਂ ਤਾਂ ਇਹ ਬਰਸਾਤ ਜੂਨ ਜੁਲਾਈ ਦੇ ਵਿੱਚ ਬਰਸਾਤੀ ਮੱਕਾ ਆਪਾਂ ਕਹਿ ਦਿੰਦੇ ਉੱਥੇ ਲੱਗਦਾ ਇਹ ਪਕਾਵੇਂ ਦੇ ਵਿੱਚ, ਜਾਂ ਜਿਹੜਾ ਹੈਗਾ ਅਸੀਂ ਅਪ੍ਰੈਲ ਦੇ ਵਿੱਚ ਜਿਵੇਂ ਕਣਕ ਆਪਣੀ ਵੱਢੀ ਗਈ ਉਦੋਂ ਬਾਅਦ ਮੱਕਾ ਲਾਉਣਾ, ਜਾਂ ਅਸੀਂ ਇਹਨੂੰ ਅਪ੍ਰੈਲ ਦੇ ਵਿੱਚ ਵੇਚਦੇ ਹਾਂ, ਅਸੀਂ ਉਦੋਂ ਪਹਿਲਾਂ ਇਹਨੂੰ ਵੇਚਦੇ ਨਹੀਂ। ਤਾਂ ਤੁਸੀਂ ਗਰਮੀ ਦੇ ਜਿਵੇਂ ਹੁਣ ਕਣਕ ਵੱਢੀ ਜਾਊਗੀ, ਗਰਮੀ ਦੇ ਵਿੱਚ ਲਾਉਣਾ ਹੈਗਾ ਤਾਂ ਉੱਥੇ ਤੁਸੀਂ ਲਾਓਗੇ, ਇੱਕ ਤਾਂ ਜਿਹੜਾ ਹੈਗਾ ਵਜਨ ਦੇ ਵਿੱਚ ਤੁਹਾਨੂੰ ਲਗਭਗ 30 ਤੋਂ 40 ਕੁਇੰਟਲ ਵਜਨ ਜਿਹੜਾ ਹੈਗਾ ਕਿੱਲੇ ਦਾ ਐਕਸਟਰਾ ਮਿਲੂਗਾ ਦੂਸਰੇ ਮੱਕਿਆਂ ਨਾਲੋਂ। ਦੂਸਰੇ ਨੰਬਰ ਤੇ ਗੱਲ ਕਰੀਏ ਕੱਦ ਦੀ ਗੱਲ ਕਰੀਏ, 10 ਤੋਂ 12 ਫੁੱਟ ਤੱਕ ਜਿਹੜਾ ਹੈਗਾ ਕੱਦ ਕਰ ਜਾਂਦਾ। ਦਾਣੇ ਦੀ ਗੱਲ ਕਰੀਏ, ਦਾਣਾ ਜਿਹੜਾ ਹੈਗਾ ਪੈਣਾ ਹੈਗਾ ਮੌਸਮ ਤੇ ਡਿਪੈਂਡ, ਚਾਹੇ ਤੁਸੀਂ ਮਹਿੰਗਾ ਲਾ ਲਓ ਚਾਹੇ ਤੁਸੀਂ ਸਸਤਾ ਲਾ ਲਓ, ਦਾਣਾ ਪੈਣਾ ਮੌਸਮ ਦੇ ਸਿਰ ਤੇ। ਮੌਸਮ ਕਈ ਵਾਰ ਕੀ ਹੁੰਦਾ ਵੀ ਜ਼ਿਮੀਂਦਾਰ ਦੋ ਪੈਕਟ, ਦੋ ਜ਼ਿਮੀਂਦਾਰ ਇਕੱਠੇ ਬੀਜ ਲਿਆਏ, ਦੋਨਾਂ ਨੇ ਕਿੱਲਾ ਕਿੱਲਾ ਲਾ ਲਿਆ, ਇੱਕ ਬਾਈ ਨੇ ਜਿਹੜਾ ਹੈਗਾ ਪਹਿਲਾਂ ਲਾ ਲਿਆ, ਇੱਕ ਨੇ ਲੇਟ ਲਾ ਲਿਆ, ਇੱਕ ਤੇ ਦਾਣਾ ਪੈ ਜਾਂਦਾ, ਦੂਸਰੇ ਦਾਣਾ ਨਹੀਂ ਪੈਂਦਾ। ਫਿਰ ਆਪਾਂ ਕਹਿੰਦੇ ਨੇ ਯਾਰ ਵੀ ਨਕਲੀ ਆ ਗਿਆ ਮੈਨੂੰ ਹਨਾ, ਜਾਂ ਵੀ ਸਹੀ ਨਹੀਂ ਸੀਗਾ ਮੇਰੇ ਵਾਲਾ ਵੀ। ਤਾਂ ਉੱਥੇ ਮੇਨ ਕਾਰਨ ਕੀ ਹੁੰਦਾ, ਮੱਕੇ ਨੂੰ ਟੈਂਪਰੇਚਰ ਚਾਹੀਦਾ 30 ਡਿਗਰੀ ਤੋਂ ਥੱਲੇ ਥੱਲੇ ਟੈਂਪਰੇਚਰ ਪਊਗਾ, ਜਿਸ ਟਾਈਮ ਤੇ ਉਹਨੇ ਉੱਪਰਲਾ ਫੁੱਲ ਕੱਢਣਾ, ਉੱਥੇ ਜਿਹੜਾ ਹੈਗਾ ਜਿਹੜਾ ਵੀ ਮੱਕਾ ਉਸ ਦਿਨਾਂ ਦੇ ਵਿੱਚ ਆ ਗਿਆ, ਚਾਹੇ ਪਹਿਲਾਂ ਵਾਲਾ ਆ ਗਿਆ ਚਾਹੇ ਲੇਟ ਵਾਲਾ ਆ ਗਿਆ, ਉੱਥੇ ਦਾਣਾ ਆਪਾਂ ਨੂੰ ਵਧੀਆ ਮਿਲ ਜੂਗਾ। ਜਿੱਥੇ ਜਿਹੜਾ ਹੈਗਾ ਆਪਣਾ ਟੈਂਪਰੇਚਰ ਜ਼ਿਆਦਾ ਰਿਹਾ, ਉੱਥੇ ਦਾਣਾ ਆਪਾਂ ਨੂੰ ਘੱਟ ਮਿਲੂਗਾ ਜਾਂ ਨਹੀਂ ਪਊਗਾ। ਤਾਂ ਆਪਾਂ ਮੌਸਮ ਨੂੰ ਕੰਟਰੋਲ ਨਹੀਂ ਕਰ ਸਕਦੇ। ਗਰਮੀ ਜਿਹੜੀ ਪੈਣੀ ਹੈ ਉਹਨੇ ਆਪਦੇ ਹਿਸਾਬ ਨਾਲ ਪੈਣਾ ਹੀ ਪੈਣਾ, ਕਿਸੇ ਟਾਈਮ ਵੀ ਆ ਕੇ ਪੈ ਸਕਦੀ ਹੈ। ਜਿਸ ਟਾਈਮ ਤੇ ਆਪਣਾ ਮੱਕਾ ਉੱਪਰਲਾ ਫੁੱਲ ਕੱਢਦਾ, ਉਸ ਟਾਈਮ ਤੇ ਆਪਾਂ ਕੀ ਕਰਨਾ, 5-7 ਦਿਨ ਜਿਹੜਾ ਹੈਗਾ ਖੇਤ ਨੂੰ, ਜ਼ਮੀਨ ਨੂੰ ਠੰਡਾ ਰੱਖਣਾ, ਪਾਣੀ ਲਾਉਣਾ ਖੇਤ ਦੇ ਵਿੱਚ। ਜਿੰਨਾ ਤੁਸੀਂ ਉਸ ਟਾਈਮ ਤੇ ਭਰ ਕੇ ਪਾਣੀ ਲਾਓਗੇ ਜ਼ਮੀਨ ਨੂੰ, ਜਿੰਨਾ ਠੰਡਾ ਰੱਖੋਗੇ ਉਨਾ ਜਿਹੜਾ ਹੈਗਾ ਦਾਣਾ ਉੱਥੇ ਆਪਣੇ ਪੈਣ ਦੇ ਚਾਂਸ ਜਿਹੜੇ ਵੱਧ ਜਾਂਦੇ ਆ। ਆਪਾਂ ਇਹ ਵੀ ਧਿਆਨ ਦੇਣਾ, ਮੱਕਾ ਜਿਹੜਾ ਵੀ ਲਾ ਰਹੇ ਹਾਂ, ਜਿਸ ਟਾਈਮ ਤੇ ਉੱਪਰਲਾ ਫੁੱਲ ਕੱਢੂਗਾ ਉਸ ਟਾਈਮ ਤੇ ਆਪਾਂ ਜ਼ਮੀਨ ਨੂੰ ਠੰਡਾ ਰੱਖਾਂਗੇ ਤਾਂ ਓਨਾ ਜਿਹੜਾ ਹੈਗਾ ਵਧੀਆ ਆਪਣਾ ਦਾਣਾ ਪਊਗਾ। 30-33 ਦੀ ਰੇਟ ਦੀ ਗੱਲ ਕਰੀਏ ਤਾਂ ਲਗਭਗ ਜਿਹੜਾ ਹੈਗਾ ਇਹ 1300 ਰੁਪਏ ਦਾ ਪੈਕੇਟ ਤੁਹਾਨੂੰ ਮਾਰਕੀਟ ਦੇ ਵਿੱਚੋਂ ਮਿਲ ਜੂਗਾ। ਦੋ ਪੈਕੇਟ ਪਾਉਣੇ ਆਪਾਂ, ਲਗਭਗ 2600 ਰੁਪਏ ਨਾਲ ਆਪਾਂ ਨੂੰ ਕਿੱਲੇ ਮਗਰ ਸਰ ਜਾਂਦਾ। ਨਾਰਮਲ ਜੇ ਕੋਈ ਮਹਿੰਗਾ ਲਾਵਾਂਗੇ 4000, 4500, 5000 ਦਾ ਖਰਚਾ ਆਉਂਦਾ। ਜਿਹੜਾ ਆਪਣਾ ਕੋਈ 1500, 2000 ਰੁਪਈਆ ਬਚ ਰਿਹਾ, ਜਾਂ ਉਹਦੇ ਨਾਲ ਥੱਲੇ ਕੋਈ ਘਾਹ ਵਾਲੀ ਦਵਾਈ ਆਪਾਂ ਚੰਗੀ ਕਰ ਲਾਂਗੇ, ਜਾਂ ਜਿਹੜੀ ਕੋਈ ਹੈਗੀ ਆ ਤਾਕਤ ਵਾਲੀ ਖੁਰਾਕ ਵਾਲੀ ਦਵਾਈ ਆਪਾਂ ਜਿਹੜੀ ਉਹਨੂੰ ਚੰਗੀ ਕਰ ਲਾਂਗੇ। ਵਜਨ ਦੇ ਵਿੱਚ 30 ਤੋਂ 40 ਕੁਇੰਟਲ ਵਜਨ ਜਿਹੜਾ ਹੈਗਾ ਐਕਸਟਰਾ ਮਿਲੂਗਾ। ਦਾਣਾ ਜਿਹੜਾ ਤੁਹਾਨੂੰ ਦੱਸਿਆ ਵੀ ਉਸ ਟਾਈਮ ਤੇ ਆਪਾਂ ਪਾਣੀ ਲਾਵਾਂਗੇ ਤਾਂ ਦਾਣਾ ਵਧੀਆ ਪਊਗਾ। ਕੱਦ ਲਗਭਗ 10 ਤੋਂ 12 ਫੁੱਟ ਤੱਕ ਕੱਦ ਕਰ ਜਾਂਦਾ। ਥੱਲੋਂ ਤੱਕ ਜਿਹੜਾ ਥੱਲੋਂ ਪੱਤਾ ਸਟਾਰਟ ਹੋਊਗਾ ਉਹ ਵੀ ਤੁਹਾਨੂੰ ਹਰਾ ਮਿਲੂਗਾ। ਮਸ਼ੀਨ ਦੇ ਵਿੱਚ ਕਟਾਈ ਵਧੀਆ ਹੋਊਗੀ, ਕਟਾਈ ਚੰਗੀ ਹੋਊਗੀ, ਲਤਾੜ ਆਪਾਂ ਵਧੀਆ ਕਰ ਲਈ। ਆਪਾਂ ਜਿਹੜਾ ਇੱਕ ਸ਼ੀਟ ਦੀ ਜਿਹੜੀ ਵਰਤੋਂ ਕਰਨੀ ਹੈ, ਜਿਹੜਾ ਆਪਾਂ ਸ਼ੀਟ ਪਾ ਰਹੇ ਹਾਂ ਅਚਾਰ ਦੇ ਉੱਪਰ, ਲਗਭਗ 15 ਤੋਂ 20,000 ਰੁਪਏ ਆਪਾਂ ਖਰਚਾ ਕਰ ਰਹੇ ਹਾਂ ਸਾਈਲੇਜ ਦੇ ਉੱਪਰ, ਉਹਨੂੰ ਜਿਹੜਾ ਹੈਗਾ ਲਤਾੜ ਤੱਕ। ਤਾਂ ਉੱਥੇ ਆਪਾਂ ਕੀ ਕਰਨਾ, ਸ਼ੀਟ ਦੀ ਜਿਹੜੀ ਵਰਤੋਂ ਕਰਨੀ ਹੈ, ਜਿਹੜੀ ਆਪਾਂ ਸਪੈਸ਼ਲ ਸ਼ੀਟ ਆਉਂਦੀ ਹੈ, ਇੱਕ ਉਹਨੂੰ ਡਬਲ ਲੇਅਰ ਸ਼ੀਟ ਹੁੰਦੀ ਆ, ਇੱਕ ਜਿਹੜਾ ਹੈਗਾ ਤੁਸੀਂ ਦੇਖੀ ਹੋਊਗੀ, ਕਈ ਜ਼ਿਮੀਂਦਾਰਾਂ ਨੇ ਪਾਈ ਵੀ ਹੋਈ ਆ। ਇੱਕ ਜਿਹੜੀ ਸਾਈਡ ਤੋਂ ਚਿੱਟੇ ਰੰਗ ਦੀ, ਕਾਲੇ ਰੰਗ ਦੀ ਆ, ਜਿਹੜਾ ਹੈਗਾ ਫਾੜਦੇ ਨਹੀਂ ਜਲਦੀ ਜਲਦੀ ਗਰਮੀ ਕਰਕੇ। ਉਹ ਸ਼ੀਟ ਦੀ ਵਰਤੋਂ ਕਰਾਂਗੇ ਤਾਂ ਆਪਣਾ ਜਿਹੜਾ ਹੈਗਾ ਅਚਾਰ ਵਧੀਆ ਲੰਬਾ ਚੱਲ ਜਾਂਦਾ। ਖੁਰਾਕ ਦੀ ਗੱਲ ਕਰੀਏ ਤਾਂ ਨਾਰਮਲ ਜਿਹੜਾ ਹੈਗਾ ਆਲੂ ਹੋ ਗਿਆ, ਮੱਕਾ ਹੋ ਗਿਆ, ਆਪਣਾ ਕਣਕ ਹੋ ਗਈ, ਤਿੰਨ ਚੀਜ਼ਾਂ ਨੂੰ ਜਿਹੜੀ ਹੈਗੀ DAP ਦਾ ਬਹੁਤ ਵੱਡਾ ਰੋਲ ਹੈ। ਜਿੰਨੀ ਜ਼ਿਆਦਾ ਆਪਾਂ DAP ਪਾਵਾਂਗੇ ਓਨਾ ਵਧੀਆ ਆਪਾਂ ਨੂੰ ਜਿਹੜਾ ਹੈਗਾ ਆਲੂ ਦਾ ਝਾੜ ਮਿਲਦਾ, ਓਨਾ ਵਧੀਆ ਕਣਕ ਹੋ ਜਾਂਦੀ ਆਪਣੇ। ਸੇਮ ਮੱਕੇ ਦੇ ਵਿੱਚ DAP ਦਾ ਬਹੁਤ ਵੱਡਾ ਰੋਲ ਹੈ। ਲਗਭਗ ਜੇ ਮੱਕਾ ਆਪਾਂ ਲਾਉਣਾ ਤਾਂ 70-75 ਕਿਲੋ DAP ਆਪਾਂ ਜਿਹੜੀ ਹੈਗੀ ਆ ਮੁੱਢਲੀ ਖੁਰਾਕ ਜਿਹੜੀ ਆਪਾਂ ਦੇਣੀ ਆ, ਘੱਟੋ ਘੱਟ ਨਹੀਂ 70-75 ਕਿਲੋ DAP ਪਾਵਾਂਗੇ, 35 ਤੋਂ 40 ਕਿਲੋ ਪੋਟਾਸ਼ ਪਾਵਾਂਗੇ ਤਾਂ ਆਪਣਾ ਜਿਹੜਾ ਹੈਗਾ ਮੱਕਾ ਵਧੀਆ ਚੱਲੂਗਾ, ਗਰੋਥ ਵਧੀਆ ਹੋਊਗੀ। ਆਪਾਂ ਪਿਛਲੇ ਸਾਲ ਦੇਖਿਆ ਹੋਊਗਾ ਪਲਾਂਟਰ ਨਾਲ ਆਪਾਂ ਬੀਜ ਰਹੇ ਸੀਗੇ, ਬਾਈ ਚਾਂਸ ਪਲਾਂਟਰ ਦੇ ਵਿੱਚ ਕੋਈ ਦਿੱਕਤ ਆ ਗਈ, ਕਿਸੇ ਓੜੇ ਦੇ ਵਿੱਚ DAP ਘੱਟ ਪੈ ਗਈ ਜਾਂ ਨਹੀਂ ਪਈ, ਤਾਂ ਉੱਥੇ ਮੱਕਾ ਉਹ ਲਾਸਟ ਤੱਕ ਰਲੇ ਨਹੀਂ। ਸੇਮ ਆਪਣਾ ਕਣਕ ਦੇ ਵਿੱਚ ਹੁੰਦਾ, ਕਣਕ ਦੇ ਵਿੱਚ ਕੋਈ ਪੋਰ ਬੰਦ ਹੋ ਗਿਆ, ਉੱਥੇ ਜਿਹੜਾ ਹੈਗਾ ਕਣਕ ਰਲਦੀ ਨਹੀਂ ਦੂਸਰੀ ਨਾਲ। ਤਾਂ ਇਸ ਲਈ ਮੱਕੇ ਨੂੰ ਜਿਹੜਾ ਹੈਗਾ DAP ਜਿੰਨੀ ਆਪਾਂ ਸਟਾਰਟਿੰਗ ਦੇ ਵਿੱਚ ਪਾ ਦਿਆਂਗੇ ਉਨੀ ਜ਼ਿਆਦਾ ਵਧੀਆ ਆਪਾਂ ਨੂੰ ਜਿਹੜਾ ਹੈਗਾ ਰਿਜ਼ਲਟ ਮਿਲਣਾ ਹੈ। ਉੱਪਰੋਂ ਆਪਾਂ ਪਾਵਾਂਗੇ ਤਾਂ ਕੋਈ ਰਿਜ਼ਲਟ ਨਹੀਂ। ਆਪਾਂ ਜਿਹੜਾ ਕਈ ਜ਼ਿਮੀਂਦਾਰ ਸਾਡੇ ਵਰਗੇ ਆਉਂਦੇ ਕੰਪਨੀ ਵਾਲੇ ਵੀ ਸਾਡਾ ਮੱਕਾ ਜਿਹੜਾ ਹੈਗਾ ਜਲਦੀ ਤਿਆਰ ਹੋ ਜਾਂਦਾ, 70 ਦਿਨਾਂ 'ਚ ਤਿਆਰ ਹੋ ਜਾਂਦਾ, 75 ਦਿਨਾਂ 'ਚ ਤਿਆਰ ਹੋ ਜਾਂਦਾ। ਕੋਈ ਵੀ ਇਹੋ ਜਿਹਾ ਮੱਕਾ ਨਹੀਂ ਜਿਹੜਾ ਜਲਦੀ ਤਿਆਰ ਹੋਵੇ। ਲਗਭਗ ਹਰੇਕ ਮੱਕਾ 80 ਤੋਂ 85 ਦਿਨ ਦਾ ਟਾਈਮ ਲੈਂਦਾ ਹੀ ਲੈਂਦਾ ਸਾਈਲੇਜ ਵਾਸਤੇ। 80 ਤੋਂ 85 ਦਿਨ ਦਾ ਆਪਾਂ ਟਾਈਮ ਮੰਨ ਕੇ ਚੱਲਣਾ, ਇਹ ਮੱਕੇ ਨੇ ਲੈਣਾ ਹੀ ਲੈਣਾ। ਉਦੋਂ ਪਹਿਲਾਂ ਕੋਈ ਵੀ ਮੱਕਾ ਜਿਹੜਾ ਨਹੀਂ ਆਉਂਦਾ ਗਾ। ਕਈ ਵਾਰੀ ਕੀ ਹੁੰਦਾ, ਜ਼ਿਮੀਂਦਾਰ ਲੇਟ ਕਰ ਲੈਂਦਾ, 85 ਤੋਂ 90 ਦਿਨ ਚੱਲ ਗਿਆ ਜਾਂ 100 ਦਿਨ ਤੇ ਲੈ ਗਿਆ। ਤਾਂ ਉਹਦਾ ਮੇਨ ਕਾਰਨ ਕੀ ਹੈ ਵੀ ਜਿਹੜਾ ਆਪਾਂ ਖੁਰਾਕ ਪਾ ਰਹੇ ਹਾਂ ਮੱਕੇ ਨੂੰ, ਖੁਰਾਕ ਜਿਹੜੀ ਆਪਾਂ ਪਾਉਣੀ ਹੈ ਜੀ, ਯੂਰੀਆ ਆਪਾਂ ਜਿਹੜੀ 100 ਤੋਂ 120 ਕਿਲੋ ਯੂਰੀਆ ਨਾਰਮਲ ਆਪਾਂ ਖੇਤ ਦੇ ਵਿੱਚ ਪਾਉਣੇ ਆ, ਤਾਂ ਆਪਾਂ ਜਿਹੜੀ ਹੈਗੀ ਉਹਦੀ 40 ਦਿਨਾਂ ਦੇ ਪਹਿਲਾਂ ਪਹਿਲਾਂ ਪੂਰੀ ਕਰ ਦੇਣੀ ਆ। ਯੂਰੀਆ ਜਿਹੜੀ ਆਪਾਂ ਪਾ ਰਹੇ ਹਾਂ, 40 ਦਿਨਾਂ ਤੋਂ ਪਹਿਲਾਂ ਪਹਿਲਾਂ ਪੂਰੀ ਕਰ ਦਿਆਂਗੇ ਤਾਂ 80 ਤੋਂ 85 ਦਿਨਾਂ ਦੇ ਵਿੱਚ ਆਪਾਂ ਮੱਕਾ ਜਿਹੜਾ ਹੈਗਾ ਵਧੀਆ ਸਾਈਲੇਜ ਲਈ ਤਿਆਰ ਹੋ ਜਾਂਦਾ। ਯੂਰੀਆ ਜੇ ਤੁਸੀਂ ਛਿੱਟੇ ਰਾਹੀਂ ਪਾਓਗੇ ਉਹਨੂੰ ਵਧੀਆ, ਆਪਾਂ ਨੂੰ ਵਧੀਆ ਰਿਜ਼ਲਟ ਨਹੀਂ ਮਿਲਣਾ। ਆਪਾਂ ਜਿਹੜੇ ਹੈਗੇ ਜਾਂ ਤਾਂ ਓੜੇ ਓੜੇ ਪਾ ਲਓ ਜਾਂ ਕਿਸੇ ਕੋਈ 10 ਕੁ ਲੀਟਰ ਦਾ ਡਰਮ ਲੈ ਕੇ ਉਹਦੇ ਵਿੱਚ ਜਿਹੜਾ ਹੈਗਾ ਘੋਲ ਦਿਓ ਤੇ ਪਾਣੀ ਦੇ ਨਾਲ ਆਪਾਂ ਜੇ ਪਾਵਾਂਗੇ ਤਾਂ ਆਪਾਂ ਨੂੰ ਜਿਹੜਾ ਹੈਗਾ ਵਧੀਆ ਰਿਜ਼ਲਟ ਮਿਲੂਗਾ। ਕਿ ਮੱਕਾ ਜਿਹੜਾ ਹੈਗਾ ਇਹ ਜਿਹੀ ਫਸਲ ਹੈ ਜਿਹੜੀ ਬਹੁਤ ਜ਼ਿਆਦਾ ਗਰੋਥ ਕਰਦੀ ਆ। ਆਪਾਂ ਇੱਕ ਇੱਕ ਦਿਨ ਛੱਡ ਕੇ ਦੇਖਾਂਗੇ, ਮੱਕੇ ਨੂੰ ਬਹੁਤ ਜ਼ਿਆਦਾ ਫਰਕ ਪੈਂਦਾ ਜੇ ਵਧੀਆ ਖੁਰਾਕ ਪਾਈ ਹੋਈ ਆਪਾਂ। ਤਾਂ ਆਪਾਂ ਜਿਹੜੀ ਖੁਰਾਕ ਪਾਉਣੀ ਹੈ ਜਿਹੜੀ ਹੈਗੀ ਪਾਣੀ ਦੇ ਰਾਹੀਂ ਆਪਾਂ ਪਾਵਾਂਗੇ ਤਾਂ ਆਪਾਂ ਨੂੰ ਵਧੀਆ ਰਿਜ਼ਲਟ ਮਿਲੂਗਾ। 40 ਦਿਨਾਂ ਤੋਂ ਪਹਿਲਾਂ ਪਹਿਲਾਂ ਖੁਰਾਕ ਪੂਰੀ ਕਰ ਦਿਓ, ਮੱਕਾ ਸਹੀ 80 ਤੋਂ 85 ਦਿਨਾਂ ਦੇ ਵਿੱਚ ਤਿਆਰ ਹੋ ਜਾਊਗਾ। ਘੱਟ ਦਿਨਾਂ ਦਾ ਕੋਈ ਵੀ ਮੱਕਾ ਨਹੀਂ ਹੈਗਾ। 80 ਤੋਂ 85 ਦਿਨ ਦਾ ਆਪਾਂ ਮੰਨ ਕੇ ਚੱਲਣਾ ਹੀ ਮੱਕੇ ਨੇ ਲੈਣਾ ਹੀ ਲੈਣਾ। ਕੱਚਾ ਵੱਢ ਕੇ ਪਾਉਣਾ ਹੈਗਾ, ਕੱਚੇ ਦਾਣੇ 'ਤੇ ਪਾਉਣਾ ਹੈਗਾ ਤਾਂ ਜਦੋਂ ਮਰਜ਼ੀ ਪਾ ਲਓ। ਸਹੀ ਦਾਣਾ ਜਿਹੜਾ ਹੈਗਾ ਜ਼ਿਆਦਾ ਪਕਾ 'ਚ ਨਾ ਹੋਵੇ, ਜ਼ਿਆਦਾ ਕੱਚਾ ਨਾ ਹੋਵੇ, ਉਸ ਟਾਈਮ 'ਤੇ ਆਪਾਂ ਪਾਵਾਂਗੇ ਮੱਕਾ ਤਾਂ ਆਪਣਾ ਜਿਹੜਾ ਹੈਗਾ ਸਾਈਲੇਜ ਆਪਣਾ ਜਿਹੜਾ ਹੈਗਾ ਵਧੀਆ ਬਣੂਗਾ ਤੇ ਅੱਗੇ ਪਸ਼ੂ ਨੂੰ ਜਿਹੜੀ ਹੈ ਖੁਰਾਕ ਚੰਗੀ ਮਿਲੂਗੀ। ਤਾਂ ਮੇਨ ਮੇਨ ਇਹ ਗੱਲਾਂ ਨੇ, ਇਹ ਗੱਲਾਂ ਦਾ ਆਪਾਂ ਧਿਆਨ ਦੇਣਾ ਹੈਗਾ। ਇੱਕ ਅਸੀਂ ਮੱਕੀ ਜਾਂ ਮੂੰਗੀ ਤੋਂ ਬਾਅਦ ਜਿਹੜਾ ਹੈਗਾ ਝੋਨਾ ਲਵਾਉਣਾ ਹੁੰਦੇ ਹਾਂ, 3350 ਦੇ ਨਾਮ 'ਤੇ ਅਸੀਂ ਦਿੰਦੇ ਹਾਂ ਕਿ ਲਗਭਗ ਜਿਹੜਾ ਹੈਗਾ ਸ਼ਾਰਟ ਦੇ ਵਿੱਚ ਉਹ ਵੈਰਾਈਟੀ ਆ, ਲੇਟ ਦੇ ਵਿੱਚ ਲਾਉਣੇ ਆ। ਜਿਵੇਂ ਮੇਰੇ ਕੋਲ, ਮੈਂ ਰਹਿਣ ਵਾਲਾ ਸਿਰਸੇ ਤੋਂ, ਤਾਂ ਅਸੀਂ ਜਿਹੜਾ ਹੈਗਾ ਡੱਬ ਵਾਲੀ ਕਾਲੇ ਦੇ ਵਿੱਚ ਜਿਹੜਾ ਜਿਵੇਂ ਮਾੜੇ ਵਾਹਣ ਸੀਗੇ ਜਾਂ ਜਿਹਦੇ ਕੋਲ 2 ਨੰਬਰ ਪਾਣੀ ਸੀਗੇ ਜਾਂ ਨਰਮੇ ਕਰਕੇ ਜ਼ਿਮੀਂਦਾਰ ਹਟ ਰਿਹਾ ਸੀਗਾ ਪਿੱਛੇ ਨਰਮੇ ਤੋਂ, ਤਾਂ ਉੱਥੇ ਜਿਹੜਾ ਅਸੀਂ ਝੋਨਾ ਲਵਾਇਆ ਸੀਗਾ 3350 1 ਤੋਂ 2 ਨੰਬਰ ਪਾਣੀ ਤੱਕ, ਤੇ ਉੱਥੇ ਜਿਹੜੇ ਜਿਹੜੇ ਹੈਗੇ ਮਾੜੇ ਵਾਹਣਾਂ 'ਚ ਵੀ 75 80 ਮਣ ਤੱਕ ਝਾੜ ਦੇ ਗਿਆ ਸੀਗਾ। ਜਿਹੜੇ ਜ਼ਿਮੀਂਦਾਰ ਨੇ ਇੱਧਰ ਲੱਗਿਆ ਸੀ, ਆਪਣੇ ਦੋਨਾਂ ਨੇ ਲੱਗਿਆ ਸੀਗਾ ਜਾਂ ਕੁਛ ਕੁ ਰਾਮਪੁਰੇ ਫੂਲ ਤੁਹਾਡੇ ਘੱਟ ਲੱਗਦਾ, ਦੋ ਚਾਰ ਘਰਾਂ ਨੇ ਲਾਇਆ ਸੀਗਾ, ਤਾਂ ਲਗਭਗ 95-100 ਮਣ ਤੱਕ ਝਾੜ ਦੇ ਗਿਆ ਸੀਗਾ। ਵਿਕਣ ਦੇ ਵਿੱਚ ਕੋਈ ਸਮੱਸਿਆ ਨਹੀਂ ਸੀਗੀ। ਨੋਰਮਲ ਕੀ ਹੈ, ਜਿਹੜਾ ਹਾਈਬ੍ਰਿਡ ਆ ਰਿਹਾ ਹੈਗਾ ਪਰਮਿਸ਼ਨ ਦੇ ਵਿੱਚ ਨਹੀਂ ਹੈਗਾ ਕਈ ਕੰਪਨੀਆਂ ਦਾ। ਸਾਡਾ ਜਿਹੜਾ ਹੈਗਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਪਰਮਿਸ਼ਨ ਦੇ ਵਿੱਚ ਹੈਗਾ, ਪੱਕਾ ਬਿੱਲ ਤੁਹਾਨੂੰ ਮਿਲੂਗਾ। ਬਾਕੀ ਥੋੜ੍ਹਾ ਜਿਹਾ ਐਤਕੀ ਰੌਲਾ ਚੱਲ ਰਿਹਾ, ਜੇ ਐਤਕੀ ਹਾਈਬ੍ਰਿਡ ਨੂੰ ਪਰਮਿਸ਼ਨ ਮਿਲੀ ਤਾਂ ਹੋ ਸਕਦਾ ਜਿਹੜਾ ਹੈਗਾ ਨੋਟੀਫਾਈਡ ਵੈਰਾਈਟੀਆਂ ਨੂੰ ਦੇਣ, ਜਿਹੜੇ ਜਿਹੜੇ PAU ਤੋਂ ਜਿਹੜੇ ਹੈਗੇ ਪਾਸ ਵੈਰਾਈਟੀਆਂ ਨੇ ਉਹ ਲੱਗਣਗੀਆਂ। ਤਾਂ ਜੇ ਤੁਸੀਂ ਲੇਟ ਦੇ ਵਿੱਚ ਲਾ ਕੇ ਦੇਖਣਾ ਤਾਂ 3350 ਵਧੀਆ ਜੀ, ਵਿਕਣ ਦੇ ਵਿੱਚ ਕੋਈ ਸਮੱਸਿਆ ਨਹੀਂ, ਚਮਕਦਾਰ ਦਾਣਾ ਹੈਗਾ ਉਹਦਾ, ਕੁਆਲਿਟੀ ਵਧੀਆ। ਕਾਲੇ ਵਾਲੀ ਮੰਡੀ ਦੀ ਗੱਲ ਕਰੀਏ ਤਾਂ ਲਗਭਗ ਉੱਥੇ 25 ਤੋਂ 30 ਕਿਲੋ ਸਾਡੇ ਕਾਟ ਲੱਗੀ ਸੀਗੀ। ਇੱਧਰ ਆਪਣੇ ਜਿਵੇਂ 3, 5, 7, 10 ਕਿਲੋ ਦਾ ਕਾਟ ਲੱਗੀ ਆ, ਉੱਥੇ ਸਾਡੇ 25 ਤੋਂ 30 ਕਿਲੋ ਕਾਟ ਲੱਗੀ ਸੀ। ਉੱਥੇ ਜ਼ਿਮੀਂਦਾਰ ਨੇ ਸਾਨੂੰ ਆਪ ਨਹੀਂ ਦੱਸਿਆ ਵੀ ਜਿਹੜਾ ਤੁਹਾਡਾ ਝੋਨਾ ਸੀਗਾ ਵੀ ਉਹਨੇ ਸ਼ੈਲਰ ਨੇ ਭੱਜ ਕੇ ਲੈ ਲਿਆ ਸੀਗਾ, ਕੋਈ ਕਾਟ ਨਹੀਂ ਲੱਗੀ। ਕਈ ਜ਼ਿਮੀਂਦਾਰ ਕਹਿੰਦੇ ਵੀ ਅਸੀਂ ਇਹਦੇ ਵਿੱਚ 126 ਮਿਕਸ ਕਰਕੇ ਸ਼ੈਲਰਾਂ ਦਿੱਤਾ ਸੀਗਾ ਤੇ ਵਿਕਣ ਦੇ ਵਿੱਚ ਕੋਈ ਸਮੱਸਿਆ ਨਹੀਂ। ਲਾਉਣਾ ਆਪਾਂ ਜਿਹੜਾ ਹੈਗਾ
ਦਾਣੇ ਨੂੰ ਦਿੱਖ ਬਿਲਕੁਲ 26 ਵਰਗੀ ਹੈ ਜੀ ਉਹਦੀ। ਹਾਈਬ੍ਰਿਡ।
ਸੰਘਣਾ ਲਾਉਣਾ ਹੈਗਾ, ਜਿੰਨਾ ਸੰਘਣਾ ਲਾਵਾਂਗੇ ਕੋ ਲੇਟ ਦੇ ਵਿੱਚ ਜਿਹੜਾ 90 ਦਿਨਾਂ 'ਚ ਉਹਨੇ ਖੇਤ ਦੇ ਵਿੱਚ ਤਿਆਰ ਹੋਣਾ, 90 ਦਿਨਾਂ ਵਿੱਚ ਜ਼ਿਆਦਾ ਬੂਟਾ ਨਹੀਂ ਵੱਜੂਗਾ। ਤਾਂ ਆਪਾਂ ਜਿੰਨਾ ਜ਼ਿਆਦਾ ਸੰਘਣਾ ਲਾਵਾਂਗੇ ਓਨਾ ਵਧੀਆ ਜਿਹੜਾ ਉਹ ਝਾੜ ਦੇ ਜੂਗਾ।
ਸਾਇਲੇ ਦੇ ਵਿੱਚ 3033 ਦਾ ਨਾਮ ਸਾਰੇ ਜ਼ਿਮੀਂਦਾਰ ਲਗਭਗ ਜਾਣਦੇ ਹੀ ਆ। ਵਧੀਆ ਵੈਰਾਈਟੀ ਹੈ, ਗਰਮ ਰੁੱਤ ਦਾ ਮੱਕਾ। ਤੁਸੀਂ ਸਾਇਲੇ ਦੇ ਵਿੱਚ ਲਾਉਣਾ ਤਾਂ ਜ਼ਰੂਰ ਇੱਕ ਵਾਰੀ ਲਾ ਕੇ ਦੇਖੋ। ਚਾਰੇ ਵਾਲਾ ਜਿਹੜਾ ਤੁਹਾਨੂੰ ਦੱਸਿਆ ਸੀ 3591, ਤੁਸੀਂ ਆਪ ਸਾਡੇ ਕਹਿਣ ਤੇ ਮੈਂ ਤੁਹਾਨੂੰ ਕਹਿ ਰਿਹਾ ਵੀ ਸਾਰਾ ਉੱਗਰਦਾ, ਤੁਸੀਂ ਇੱਕ ਵਾਰੀ ਤਜਰਬਾ ਕਰਕੇ ਦੇਖੋ। ਇੱਕ ਥੈਲੀ ਤੁਸੀਂ ਲੈ ਕੇ 4 ਕਨਾਲ ਦੀ ਨਾਲ ਤੁਸੀਂ 8-10 ਕਿਲੋ ਵਾਲਾ ਲਾਓਗੇ, ਜੇ ਤੁਹਾਨੂੰ ਫਰਕ ਮਿਲਿਆ ਤਾਂ ਤੁਸੀਂ ਜਿਹੜਾ ਹੈਗਾ ਆਪੋ ਆਪ ਯੂਜ਼ ਕਰੋ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਦਾ ਟਾਈਮ ਕੱਢ ਕੇ ਪਹੁੰਚੇ। ਬਾਕੀ ਕੋਈ ਸਵਾਲ ਹੋਵੇ ਜੀ।
ਹੋ ਜਾਂਦਾ, 2-2 ਫੁੱਟ ਸੁੱਕ ਜਾਂਦਾ ਜਿਹੜਾ। ਹਾਂਜੀ।
ਮੱਕੇ ਦਾ ਤੁਹਾਨੂੰ ਪਹਿਲਾਂ ਵੀ ਗੱਲ ਕਰੀ ਸੀਗੀ ਵੀ ਜਿਹੜੇ ਸਰਦ ਰੁੱਤ ਵਾਲਾ ਕੋਈ ਵੀ ਬੀਜ ਲਾਉਂਗੇ, ਮੱਕੀ ਨੂੰ ਆਪਾਂ ਫੰਗਸ ਦੀ ਗੱਲ ਕਰੀਏ ਤਾਂ ਜਿਹੜਾ ਟਾਈਮ ਤੇ ਆਪਾਂ ਲਾਉਣੇ ਆ ਉਸ ਟਾਈਮ ਤੇ ਕੋਈ ਫੰਗਸ ਨਹੀਂ ਆਉਂਦੀ। ਕਈ ਆ ਜਾਂਦੇ ਆ ਕੱਦ ਨਹੀਂ ਕਰਦਾ ਜਾਂ ਥੋੜਾ ਪੀਲ ਜਾਮਣੀ ਮੁੱਢ ਹੋ ਜਾਂਦੇ ਮੱਕੇ ਦੇ, ਆਪਾਂ ਨਾਰਮਲ ਲਾਉਣੀ ਆ, ਚਾਹੇ ਚਾਰੇ ਵਾਲਾ ਲਾਈਏ ਚਾਹੇ ਸਾਈਲੇਜ ਵਾਲਾ ਲਾਈਏ। ਤੁਸੀਂ ਦੇਖਿਆ ਉਹ ਵੀ ਥੱਲੋਂ ਜਾਮਣੀ ਜੇ ਮੁੱਢ ਕਰ ਜਾਂਦਾ ਤਾਂ ਉਹ ਜਿਹੜਾ ਹੈਗਾ ਫਾਸਫੋਰਸ ਦੀ ਕਮੀ ਦਿਖਾਉਂਦਾ। ਜਿੱਥੇ ਆਪਣੀ ਘੱਟ DAP ਪੈ ਗਈ ਉੱਥੇ ਮੱਕੇ ਨੂੰ ਜਿਹੜਾ ਹੈਗਾ ਫਾਸਫੋਰਸ ਦੀ ਕਮੀ ਦਿਖਾਉਣੀ ਆ। ਉਸ ਟਾਈਮ ਤੇ ਆਪਾਂ ਜਿਹੜਾ ਹੈਗਾ ਕੋਈ ਵੀ ਫੰਗੀਸਾਈਡ ਦੀ ਆਪਾਂ ਵਰਤੋਂ ਨਹੀਂ ਕਰਨੀ, ਫੰਗੀਸਾਈਡ ਨਾਲ ਉਹਨੂੰ ਸੈੱਟ ਨਹੀਂ ਹੋਣਾ। ਉਸ ਟਾਈਮ ਤੇ ਆਪਾਂ ਜਿਹੜੇ ਹੈਗੇ ਆ 12 61 ਆਉਂਦਾ, ਉਹਦੇ ਵਿੱਚ 12% ਨਾਈਟ੍ਰੋਜਨ, 61% ਫਾਸਫੋਰਸ, ਨਾਲ ਜ਼ਿੰਕ ਮਿਲਾ ਕੇ ਤੁਸੀਂ ਸਪਰੇਅ ਕਰ ਦੋਗੇ, ਤੁਹਾਡੇ ਜਾਮਣੀ ਮੁੱਢ ਸੈੱਟ ਹੋ ਜਾਣਗੇ। ਮੱਕਾ ਜਿਹੜਾ ਹੈਗਾ ਕੱਦ ਵਧੀਆ ਕਰ ਜੂ, ਜਲਦੀ ਤਿਆਰ ਹੋ ਜਾਂਦਾ। ਪੱਤੇ ਸੁੱਕਣ ਵਾਲੀ ਦੀ ਗੱਲ ਕਰੀਏ ਤਾਂ ਉਹ ਜਿਹੜਾ ਸਰਦ ਰੁੱਤ ਵਾਲਾ ਮੱਕਾ ਜਿਹੜਾ ਵੀ ਆਪਾਂ ਗਰਮੀ ਦੇ ਵਿੱਚ ਲਾਵਾਂਗੇ ਤਾਂ ਉਹ ਪੱਤੇ ਜਾਂ ਤਾਂ ਉੱਪਰੋਂ ਸੁਕਾ ਜੂਗਾ ਜਾਂ ਥੱਲੋਂ ਸੁਕਾ ਜੂਗਾ ਜਾਂ ਸਾਰਾ ਬੂਟਾ ਸੁੱਕ ਜੂਗਾ, ਉਹ ਸਮੱਸਿਆ ਉਹਦੇ ਕਰਕੇ ਆਉਂਦੀ ਹੈ।
ਜਿਹੜੀ ਛਿੜਕਾਅ ਵਾਲੀ ਹੈ ਨੈਣੋ ਤੇ ਕਾਮਯਾਬ ਭਾਈ।
ਨੈਨੋ ਜੀ ਯੂਨੀਵਰਸਿਟੀ ਨੇ ਹੁਣ ਆਪ ਨੇ ਪਿੱਛੇ ਤੁਸੀਂ ਲੈਟਰ ਦੇਖੇ ਹੋਣਗੇ ਫੇਸਬੁੱਕ ਤੇ ਚੜੇ ਵੀ ਇਹਦਾ ਜਿਹੜਾ ਹੈਗਾ ਝਾੜ ਘਟਾਉਂਦੀ ਆ, ਤਾਂ ਜੇ ਆਪਾਂ ਉਹ ਕਰਾਂਗੇ ਤਾਂ ਉਹਦਾ ਕੋਈ ਜ਼ਿਆਦਾ ਬੈਨੀਫਿਟ ਨਹੀਂ ਹੋਊਗਾ। ਜਦੋਂ ਯੂਨੀਵਰਸਿਟੀ ਨੇ ਫੇਲ ਕਰਤੀ ਆਪਾਂ ਕਰਾਂਗੇ।
ਸਾਨੂੰ ਧੱਕੇ ਨਾਲ ਦੇਈ ਜਾਂਦੇ ਆ।
ਇਹ ਪਹਿਲਾਂ ਆਉਂਦੀ ਸੀ ਮੈਨੂੰ।
ਉਹ ਤਾਂ ਬਠਿੰਡੇ ਵੀ ਗਏ ਮੇਲੇ ਤੇ ਯੂਨੀਵਰਸਿਟੀ ਵਾਲੇ ਕਹਿੰਦੇ ਉਹ ਸਿਫਾਰਸ਼ ਨਹੀਂ ਕਰਦੇ।
ਹਾਂ ਹਾਂ, ਸਿਫਾਰਸ਼ ਨਹੀਂ ਕਰਦੇ ਨਾ। ਉਹਨਾਂ ਨੇ ਕਿਹਾ ਵੀ ਆ ਵੀ ਜਿੱਥੇ ਜਿੱਥੇ ਛਿੜਕਾਅ ਇਹਦਾ ਹੋਇਆ ਸੀਗਾ ਕਿਹੜਾ ਸੀ, ਚਲੋ ਆਪਾਂ ਤਾਂ ਨਹੀਂ ਦੇਖਿਆ, ਤੁਸੀਂ ਜਾਂ ਆਪਦੇ ਦੇਖੇ ਹੋਣੇ ਰਿਜ਼ਲਟ। ਉਹਨਾਂ ਨੇ ਇੱਕ ਲੈਟਰ ਸਪੈਸ਼ਲ ਕੱਢਿਆ ਸੀਗਾ ਵੀ ਜਿਹੜਾ ਤੁਸੀਂ ਨੈਨੋ ਯੂਰੀਆ ਜਾਂ DAP ਕਰ ਰਹੇ ਹੋ ਇਹ ਝਾੜ ਤੇ ਜਿਹੜਾ ਹੈਗਾ ਘਟਾ ਰਹੀ ਹੋ, ਕੋਈ ਵੀ ਫਸਲ ਤੇ, ਝੋਨੇ ਤੇ ਕਰ ਰਹੇ ਹੋ ਜਾਂ ਕਣਕ ਤੇ ਕਰ ਰਹੇ ਹੋ, ਤਾਂ ਉਹ ਨਾ ਕਰੀ ਜਾਵੇ ਤਾਂ ਵਧੀਆ। ਮੱਕੇ ਦੇ ਉੱਪਰ ਕਈ ਵਾਰ ਤੁਸੀਂ ਕੱਦ ਵਾਸਤੇ ਕਰਨੀ ਆ, ਕੋਈ ਵੀ ਮੱਕਾ ਲਾ ਰਹੇ ਹੋ, ਮੱਕਾ ਕਈ ਵਾਰ ਤੁਹਾਡਾ ਰੁਕ ਜਾਂਦਾ, ਕੱਦ ਨਹੀਂ ਕਰਦਾ। ਜਿਹੜੇ ਤੁਹਾਨੂੰ ਦਵਾਈ ਦੱਸੀ ਸੀਗੀ 12 61, 12% ਨਾਈਟ੍ਰੋਜਨ ਤੇ 61% ਫਾਸਫੋਰਸ ਹੈ, ਨਾਲ 39.5 ਜ਼ਿੰਕ 100 ml ਤੇ 2 ਕਿਲੋ ਮੈਗਨੀਸ਼ੀਅਮ ਸਲਫੇਟ ਜਿਹੜਾ ਤੁਸੀਂ ਉੱਤੇ ਸਪਰੇਅ ਕਰੋਗੇ, ਦੋ ਓੜੇ ਛੱਡ ਦਿਓ ਜਾਂ ਵਿਚਾਲੇ ਛੱਡ ਲਿਓ ਥਾਂ, ਤੁਹਾਨੂੰ ਮੱਕਾ ਆਪਣੇ ਆਪ 2-4 ਦਿਨਾਂ ਬਾਅਦ ਦੱਸ ਦਿਓ ਵੀ ਹਾਂ ਉੱਪਰ ਮੇਰੇ ਉੱਪਰ ਕੋਈ ਖਰਾਬ ਵਾਲੀ ਦਵਾਈ ਹੋਈ। ਵਧੀਆ ਰਿਜ਼ਲਟ ਦੋ ਤਿੰਨ ਕੰਪਨੀਆਂ ਦਾ ਆਉਂਦਾ, ICL ਦਾ, ਐਰੀਜ਼ ਦਾ ਆਉਂਦਾ ਹੈਗਾ, ਜਿਹੜੇ ਵੀ ਕੰਪਨੀ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਹ ਵੀ ਸਪਰੇਅ ਕਰ ਸਕਦੇ ਹੋ।
ਪਾਸੇ ਵਾਲਾ ਜਿਹੜੇ ਦੋ ਓੜੇ ਆ, ਜਾਂ ਤੁਹਾਨੂੰ ਉੱਥੇ ਦੋ ਛੱਲੀਆਂ ਮਿਲਦੀਆਂ, ਅੰਦਰ ਕਿਸੇ ਬੂਟੇ ਨੂੰ ਦੋ ਛੱਲੀਆਂ ਉਸੇ ਨੂੰ ਹੋਣਗੀਆਂ ਜਿਹਦੇ ਨਾਲ ਦਾ ਬੂਟਾ ਜਾਂ ਤਾਂ ਉਗਰਿਆ ਨਹੀਂਗਾ, ਮੱਚ ਗਿਆ, ਹਵਾ ਪਾਣੀ ਜ਼ਿਆਦਾ ਮਿਲ ਗਿਆ, ਉੱਥੇ ਜਿਹੜੀ ਹੈਗੀ ਦੋ ਛੱਲੀਆਂ ਮਿਲ ਜਾਂਦੀਆਂ ਆਪਾਂ ਨੂੰ। ਦੋ ਛੱਲੀਆਂ ਲੱਗਦੀਆਂ ਨੇ ਜੀ, ਤੁਸੀਂ ਆਪ ਉਹਨਾਂ ਨੂੰ ਛੱਲੀਆਂ ਨੂੰ ਖੋਲ ਕੇ ਦੇਖਿਓ, ਦੋਨੇ ਅੱਧੀਆਂ ਅੱਧੀਆਂ ਭਰਨਗੀਆਂ ਜਾਂ ਇੱਕ ਭਰੂਗੀ। ਛੱਲੀ ਜਿਹੜੀ ਹੈਗੀ ਇੱਕ ਹੀ ਬਹੁਤ ਆ, ਜਿਵੇਂ ਇਹ ਪਕਾਵੇਂ ਦੇ ਵਿੱਚ ਲੱਗਦੀ ਹੈ 30 ਤੇ 30 ਜੂਨ ਜੁਲਾਈ ਦੇ ਵਿੱਚ, ਤਾਂ ਉੱਥੇ ਜ਼ਿਮੀਂਦਾਰ ਉਹ ਕੀ ਹੈ, ਛੱਲੀਆਂ ਨਹੀਂ ਪਸੰਦ ਕਰਦੇ, ਕਿੰਨੀਆਂ ਲੱਗਦੀਆਂ, ਦਾਣੇ ਕਿੰਨੇ ਕੁ ਪੈਂਦੇ ਆ। ਇਹ ਤਾਂ ਸਾਡੇ ਵਰਗਿਆਂ ਦਾ ਵੇਚਣ ਦਾ ਤਰੀਕਾ ਹੁੰਦਾ ਵੀ ਸਾਡੇ ਮੱਕੀ ਨੂੰ ਤਿੰਨ ਛੱਲੀਆਂ ਲੱਗਦੀਆਂ, ਚਾਰ ਛੱਲੀਆਂ ਲੱਗਦੀਆਂ, ਉਹ ਬਾਅਦ 'ਚ ਦੇਖਣ ਵਾਲਾ ਕੌਣ ਆ।
ਸੁੰਡੀ ਦਾ ਕੀ ਹਾਲ ਹੈ ਜੀ?
ਸੁੰਡੀ ਦਾ ਜੀ, ਸੁੰਡੀ ਜੇ ਤੁਸੀਂ ਅਰਲੀ ਦੇ ਵਿੱਚ ਕਰਨੀ ਹੈ ਤਾਂ ਡੈਲੀਗੇਟ ਕਰ ਸਕਦੇ ਹੋ ਆਉਣ ਤੋਂ ਪਹਿਲਾਂ। ਜੇ ਸੁੰਡੀ ਤੁਹਾਡੇ ਆ ਗਈ ਹੈ ਖੇਤ ਦੇ ਵਿੱਚ ਤਾਂ ਲਿਕਵਿਡ ਪ੍ਰੋਕਲਮ 1.9 ਕਈ ਕੰਪਨੀਆਂ ਦੀ ਆਉਂਦੀ ਆ।
ਇੱਕ ਪਹਿਲਾਂ ਨਹੀਂ ਕੋਈ ਲਾਸ ਦੇ ਬੀਜ ਨੂੰ ਆਪਾਂ?
ਬੀਜ ਨੂੰ ਤੁਸੀਂ ਪਹਿਲਾਂ ਜਿਹੜੀ ਹੈਗੀ ਆ ਪੋਟੈਂਸ਼ੀਅਲ ਡਿਊ ਹੁੰਦੀ ਆ ਸਿੰਜੈਂਟਾ ਦੀ, ਉਹਦਾ ਠੀਕ ਰਿਜ਼ਲਟ ਹੈ 15-20 ਦਿਨ ਤੱਕ ਉਹ ਕਹਿੰਦੇ ਸਾਡਾ ਰਿਜ਼ਲਟ ਹੈਗਾ। ਪਿਛਲੇ ਸਾਲ ਅਸੀਂ ਲਵਾਈ ਵੀ ਸੀਗੀ, ਵਧੀਆ ਕੁਛ ਕੁ ਜਗ੍ਹਾ ਚੰਗਾ ਰਿਜ਼ਲਟ ਮਿਲ ਗਿਆ ਸੀਗਾ, ਤੁਸੀਂ ਉਹ ਲਾ ਸਕਦੇ ਹੋ।